ਸਤਿ ਸ੍ਰੀ ਅਕਾਲ ਜੀ, ਪੇਜ Ghode Ala joda ਤੋਂ ਮੈਂ ਜਸਪਾਲ ਸਿੰਘ। ਤੇ ਤੁਸੀਂ ਸੋਚਣਾ ਵੀ ਅੱਜ ਕਿੱਧਰ ਇਹ ਜੰਗਲ ਜੇ ਵਿੱਚ ਫਿਰਦਾ। ਇਹ ਜੰਗਲ ਨਹੀਂ ਹੈਗਾ ਮਿੱਤਰੋ, ਇਹ ਜੰਗਲ ਦੇ ਵਿੱਚ ਮੰਗਲ ਵਾਲੀ ਗੱਲ ਹੋ ਗਈ। ਕਹਿੰਦੇ ਬਾਹਰਲੇ ਮੁਲਕ ਤੋਂ ਪੰਜਾਬੀ ਆਏ ਹੋਏ ਐ, ਜਿਨ੍ਹਾਂ ਨੇ ਜੰਗਲਾਂ ਦੇ ਵਿੱਚ ਮੰਗਲ ਲਾਏ ਹੋਏ ਆ। ਇੱਥੇ ਮੇਰੇ ਮਗਰ ਤੁਸੀਂ ਵੇਖ ਰਹੇ ਹੋ, ਬਹੁਤ ਹੀ ਲਾਜਵਾਬ ਸਟੱਡ ਫਾਰਮ ਹੈ। ਜਿਹੜਾ ਕਹਿੰਦੇ ਨਾ ਵੀ ਕੁਦਰਤ ਬੰਦੇ ਨੂੰ ਆਪਦੇ ਨਾਲ ਜੋੜ ਕੇ ਰੱਖਣਾ ਚਾਹੁੰਦੀ ਹੈ, ਉਹ ਇਹ ਚੀਜ਼ ਆ। ਇਹ ਕਿਵੇਂ ਆ? ਬਾਈ ਭਿੰਦੇ ਕੋਲੇ ਆਏ ਸੀਗੇ, ਬਲਾਚੌਰ ਦੇ ਜਮਾ ਨਾਲ ਪਿੰਡ ਹੈ ਜੀ ਜਗਤਪੁਰ, ਤੇ ਬਾਈ ਭਿੰਦੇ ਦਾ ਸਟੱਡ ਫਾਰਮ ਹੈ Sardar Joginder Singh stud farm S J S Jagatpur. ਤੇ ਅੱਜ ਇਸ ਫਾਰਮ ਦੀ ਜਿਹੜੀ ਵੀਡੀਓ ਕਰਨ ਦਾ ਖਾਸ ਮਕਸਦ ਹੈ ਉਹ ਇਹ ਆ, ਜਿਵੇਂ ਬਾਈ ਰਾਜਵੀਰ ਜਵੰਦੇ ਨੇ ਕਿਹਾ ਸੀਗਾ, ਅਸੀਂ ਪੱਕੇ ਪੈਰੀ ਪੰਜਾਬ ਨੂੰ ਛੱਡ ਕੇ ਨਾ ਜਾਈਏ। ਪੰਜਾਬ ਨੇ ਸਾਨੂੰ ਬਹੁਤ ਕੁਝ ਦਿੱਤਾ, ਹਜੇ ਬਹੁਤ ਕੁਝ ਦੇ ਰਿਹਾ ਹੈ ਤੇ ਸਾਰੀ ਉਮਰ ਬਹੁਤ ਕੁਝ ਦੇਣਾ ਵੀ ਆ। ਤਾਂ ਪੰਜਾਬ ਦੀ ਇਹ ਧਰਤੀ ਜਿਹਨੇ ਸਾਨੂੰ ਇੰਨੀ ਸ਼ੁੱਧ ਹਵਾ ਦਿੱਤੀ, ਇੰਨਾ ਸ਼ੁੱਧ ਪਾਣੀ ਦਿੱਤਾ, ਇੰਨੇ ਚੰਗੇ ਖੇਤ ਦਿੱਤੇ, ਇੰਨੀ ਚੰਗੀ ਖੇਤੀ ਦਿੱਤੀ। ਸਾਡੇ ਪੰਜਾਬੀ ਪੰਜਾਬ ਤੋਂ ਬਾਹਰਲੇ ਮੁਲਕ ਗਏ, ਹੱਡ ਤੋੜ ਉੱਥੇ ਮਿਹਨਤ ਕੀਤੀ, ਪਰ ਕਿਤੇ ਨਾ ਕਿਤੇ ਚੀਸ ਵੱਜਦੀ ਆ, ਕਿਉਂ ਨਾ ਅਸੀਂ ਆਪਣੇ ਉਸੇ ਪਿੰਡ, ਜੱਦੀ ਪਿੰਡ ਜਾਈਏ, ਉੱਥੇ ਜਾ ਕੇ ਅਸੀਂ ਰੌਣਕਾਂ ਲਾਈਏ, ਆਪਣੇ ਸ਼ੌਂਕ ਪੁਗਾਈਏ। ਆਹੀ ਗੱਲ ਅੱਜ ਦੀ ਵੀਡੀਓ 'ਚ ਹੋਣ ਵਾਲੀ ਹੈ। ਵੀਡੀਓ ਨੂੰ ਸਕਿੱਪ ਨਾ ਕਰਿਓ। ਬਾਈ ਦੇ ਤੁਹਾਨੂੰ ਸ਼ੌਂਕ ਵਿਖਾਵਾਂਗੇ, ਬਾਈ ਦੇ ਘੋੜੇ, ਗਾਵਾਂ, ਮੱਝਾਂ, ਕੁੱਕੜ, ਕਬੂਤਰ, ਖਰਗੋਸ਼, ਬੱਤਖਾਂ, ਮੈਂ ਕਹਿੰਦਾ ਯਾਰ ਸਿਰਾ ਕਰਾ ਰੱਖਿਆ ਇੱਥੇ। ਬਣੇ ਰਹੋ ਵੀਡੀਓ ਦੇ ਨਾਲ, ਆਜੋ। ਮਿੱਤਰੋ, ਜਿਵੇਂ ਤੁਹਾਨੂੰ ਕਿਹਾ ਸੀਗਾ, ਅੱਜ ਬਾਈ ਭਿੰਦੇ ਕੋਲੇ ਆਏ ਆ ਪਿੰਡ ਜਗਤਪੁਰ। ਸਤਿ ਸ੍ਰੀ ਅਕਾਲ ਭਿੰਦੇ ਬਾਈ।
ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ?
ਚੜ੍ਹਦੀ ਕਲਾ ਬਾਈ ਜੀ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਹਰ ਇੱਕ ਪੰਜਾਬੀ ਨੂੰ ਬਾਹਰਲੇ ਮੁਲਕ ਜਾਣਾ ਚਾਹੀਦਾ ਹੈ। ਆਫ the camera ਭਿੰਦੇ ਬਾਈ ਨੇ ਮੈਨੂੰ ਇਹ ਗੱਲ ਕਹੀ ਸੀਗੀ, ਕਹਿੰਦਾ ਬਾਹਰ ਜਾਓ ਪਰ ਪੱਕੇ ਪੈਰੀ ਨਾ ਜਾਓ, ਵੀ ਆਪਦੇ ਜਿਹੜੇ ਜੱਦੀ ਪੁਸ਼ਤੀ ਪਿੰਡ ਆ, ਆਪਦੇ ਖੇਤ ਹੈ, ਉਹ ਨਾ ਛੱਡੋ। ਹੁਣ ਆਪਾਂ ਬਾਈ ਤੋਂ ਜਾਣਕਾਰੀ ਲੈਂਦੇ ਆ ਵੀ ਜਿਹੜਾ ਇੱਥੇ ਇਹਨਾਂ ਨੇ ਆਪਦੇ ਵਾਸਤੇ ਇੱਕ ਸਵਰਗ ਬਣਾ ਰੱਖਿਆ ਹੈ, ਵੀ ਇਹਦੀ ਸ਼ੁਰੂਆਤ ਕਦੋਂ ਹੋਈ ਤੇ ਫਾਰਮ ਦਾ ਨਾਂ ਐਸ ਜੇ ਐਸ ਫਾਰਮ ਕਿਸ ਬੇਸ ਤੇ ਰੱਖਿਆ ਗਿਆ, ਉਹਦੇ ਪਿੱਛੇ ਦੀ ਕਹਾਣੀ ਕੀ ਹੈ। ਤਾਂ ਬਾਈ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਜੀ, ਜਿਹੜਾ ਐਸ ਜੇ ਐਸ ਫਾਰਮ ਜਗਤਪੁਰ, ਇਹ ਸ਼ੁਰੂਆਤ ਕਿਵੇਂ ਹੋਈ ਤੇ ਕਿਹਨਾਂ ਦੇ ਨਾਮ ਤੇ ਇਹ ਫਾਰਮ ਹੈ ਜੀ?
ਹਾਂਜੀ, ਇਹ ਮੇਰੇ ਫਾਦਰ ਸਾਹਿਬ ਦੇ ਨਾਮ ਤੇ ਆ। ਉਹਨਾਂ ਦਾ ਪੂਰਾ ਨਾਮ ਸੀਗਾ ਸਰਦਾਰ ਜੋਗਿੰਦਰ ਸਿੰਘ, ਤੇ ਉਹਨਾਂ ਦੀ ਯਾਦ 'ਚ ਬਣਾਇਆ ਸੀਗਾ ਮੈਂ, ਢਾਈ ਸਾਲ ਪਹਿਲਾਂ ਪੂਰੇ ਹੋ ਗਏ ਸੀਗੇ ਉਹ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ।
ਹਾਂਜੀ, ਤੇ ਆਹ ਖੇਤ ਸਾਰੇ ਉਹਨੇ ਲਏ ਸੀਗੇ, ਮੁੱਲ ਲਏ ਸੀਗੇ, ਖੇਤ ਘਰ ਦਾ ਸੀਗਾ ਆਪਣਾ।
ਅੱਛਾ, ਮੰਨ ਲਓ ਆਪਣਾ ਇੱਕ ਖੇਤ ਸੀ ਆਹ।
ਹਾਂਜੀ, ਫਿਰ ਆਹ ਉਹਨੀ ਬਾਹਰ ਹੀ ਸੀਗੇ, ਫਿਰ ਆਹ ਮੁੱਲ ਲਏ ਸੀਗੇ, ਫਿਰ ਇੱਦੇ ਪਏ ਪੂਰੇ ਫ੍ਰੀ ਦਿੱਤੇ ਸੀਗੇ ਲੋਕਾਂ ਨੂੰ, ਫਿਰ ਠੇਕੇ ਤੇ ਦਿੱਤੇ।
ਠੀਕ ਹੈ।
ਤੇ ਫਿਰ ਜਦੋਂ ਗੁਜ਼ਰ ਗਏ, ਫਿਰ ਫਿਰ ਇੱਥੇ ਥੋੜ੍ਹਾ ਜਿਹਾ ਫਾਰਮ ਬਣਾ ਲਿਆ ਉਹਨਾਂ ਦੀ ਯਾਦ
ਤੇ ਬਾਈ ਤੁਸੀਂ ਕਿਹੜੇ ਸੰਨ ਚ ਬਾਹਰ ਚੱਲ ਗਏ ਸੀਗੇ?
'ਚ। ਮੈਂ ਦੋ ਹਜ਼ਾਰ ਪੰਜ 'ਚ।
ਦੋ ਹਜ਼ਾਰ ਪੰਜ, ਲੰਮ ਸਮਾਂ ਲਾਓ ਵੀਹ ਇੱਕੀ ਸਾਲ ਹੋ ਗਏ ਤੁਹਾਨੂੰ ਬਾਹਰ ਗਿਆ ਨੂੰ।
ਹੂੰ। ਘਰ ਦੇ ਪਹਿਲਾਂ ਚੱਲ ਗਏ ਸੀਗੇ ਦੋ ਹਜ਼ਾਰ ਜਾਂ ਅਠਾਨਵੇਂ ਦੇ ਲਾਗੇ ਛਾਗੇ, ਉਹਨਾਂ ਨੂੰ ਪੱਚੀ ਸਾਲ ਹੋ ਗਏ ਛੱਡੇ ਨੂੰ, ਮੈਂ ਪੰਜ ਕੁ ਸਾਲ ਬਾਅਦ ਚ ਗਿਆ।
ਅੱਛਾ, ਉਹਨਾਂ ਨੂੰ ਪੱਚੀ ਸਾਲ ਹੋ ਗਏ ਉਹਨਾਂ ਨੂੰ।
ਹਾਂਜੀ ਹਾਂਜੀ।
ਤੇ ਫੇਰ ਬਈ ਯਾਰ ਜਿਹੜਾ ਤਾਂ ਕਹਿੰਦੇ ਬਾਹਰ ਵਗ ਗਿਆ ਜੀ ਤਾਂ ਕੰਮ ਸੈੱਟ ਹੈ, ਉਹ ਤਾਂ ਇੱਧਰ ਮੂੰਹ ਹੀ ਨਹੀਂ ਕਰਦਾ। ਤੁਹਾਡੇ ਮਨ 'ਚ ਇਹੋ ਜਿਹਾ ਕੀ ਆਇਆ ਵੀ ਯਾਰ ਆਪਾਂ ਮੁੜ ਆਪਦੇ ਮਿੱਟੀ, ਆਪਦਾ ਵਤਨ, ਆਪਦਾ ਪੰਜਾਬ, ਉੱਥੇ ਜਾ ਕੇ ਹੀ ਅਸੀਂ ਜਿਹੜੀ ਆਪਦੀ ਜ਼ਿੰਦਗੀ ਪੂਰੀ ਕਰਨੀ ਹੈ, ਜ਼ਿੰਦਗੀ ਦੇ ਜਿਹੜੀ ਮੌਜ ਮਾਣਨੀ ਹੈ?
ਬਸ
ਤੁਹਾਡੇ ਮਨ 'ਚ ਇਹ ਵਿਚਾਰ ਆਇਆ ਕਿਵੇਂ?
ਫਿਰ ਉਹੀ ਹੈ ਗੱਲ ਕਿ ਹੁਣ ਬੁਢਾਪਾ ਬੁਢਾਪਾ ਤਾਂ ਸਹੀ ਨਹੀਂ ਹੈਗਾ ਬਾਹਰ ਹਨਾ, ਬਾਕੀ ਜਵਾਨੀ ਤਾਂ ਬਹੁਤ ਵਧੀਆ ਆ, ਚਲੋ ਠੀਕ ਹੈ, ਬਥੇਰਾ ਕੁਛ ਹੈ, ਪਰ ਜਦ ਆਪਾਂ ਸਿਆਣੇ ਹੋਣਾ, ਬਜ਼ੁਰਗ ਹੋਣਾ, ਤਾਂ ਫਿਰ ਤਾਂ ਏਜ ਕੇਅਰ 'ਚ ਆਪਾਂ ਰਹਿਣਾ ਉੱਥੇ ਹਨਾ।
ਅੱਛਾ, ਤੇ ਭਿੰਦੇ ਬਾਈ ਹੁਣ ਆਪਾਂ ਇਸ ਫਾਰਮ ਦੇ ਉੱਤੇ ਅੱਜ ਆਪਣੇ ਦਰਸ਼ਕਾਂ ਨੂੰ ਕੀ ਕੀ ਵਿਖਾਉਣ ਜਾ ਰਹੇ ਹਾਂ?
ਆਪਾਂ ਦਿਖਾਲਦੇ ਜੀ ਆਪਣੇ ਜਾਨਵਰ ਸਾਰੇ, ਛੋਟੇ ਵੱਡੇ ਸਾਰੇ ਹੀ ਦਿਖਾ ਲਾਂਗੇ।
ਮੈਂ ਕਹਿਣਾ ਗੱਲ ਪਤਾ ਕੀ ਆ, ਅਸਲ ਜਿੱਥੇ ਕਹਿ ਦਿੰਦੇ ਆ ਨਾ ਭਿੰਦੇ ਬਾਈ, ਕਹਿੰਦੇ ਘੋੜਾ ਆ ਗਿਆ, ਘੋੜਾ ਕੱਲਾ ਨਹੀਂ ਆਉਂਦਾ, ਘੋੜਾ ਆਪਦੇ ਨਾਲ ਕੁੱਕੜ, ਕਬੂਤਰ, ਬਤਕਾ, ਕੁੱਤੇ, ਗਾਵਾਂ, ਮੱਝਾਂ, ਟਰਕੀ, ਬਹੁਤ ਕੁਝ ਲੈ ਕੇ ਆਉਂਦਾ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ। ਸਭ। ਹੂੰ।
ਤੁਸੀਂ ਘਰੇ ਇੱਕ ਘੋੜਾ ਰੱਖ ਲਿਓ, ਤੁਹਾਡਾ ਘਰ ਉਹਨੇ ਭਰ ਦੇਣਾ, ਉਹਨੇ ਖੁਸ਼ੀਆਂ ਨਾਲ ਵੀ ਭਰ ਦੇਣਾ, ਉਹਨੇ ਪਸ਼ੂ ਪੰਛੀਆਂ ਨਾਲ ਵੀ ਭਰ ਦੇਣਾ, ਉਹਨੇ ਬਰਕਤ ਨਾਲ ਵੀ ਭਰ ਦੇਣਾ।
ਹਾਂਜੀ
ਕਿਉਂ? ਇਹ ਗੁਰੂ ਮਹਾਰਾਜ ਦੀ ਸਵਾਰੀ ਆ। ਜਿਹੜਾ ਬੰਦਾ ਸੱਚੇ ਦਿਲੋਂ ਇਹਨਾਂ ਦੀ ਸੇਵਾ ਕਰਦਾ। ਤੇ ਬਾਈ ਜਿਵੇਂ ਤੁਸੀਂ ਅੱਜ ਦਾ ਫਾਰਮ ਦੇਖੋਗੇ ਨਾ, ਵਿਜ਼ਿਟ ਕਰੋਗੇ, ਤੁਹਾਨੂੰ ਜਿਹੜਾ ਇਹ ਨਕਸ਼ਾ ਹੈ ਇਹ ਸਾਰਾ ਹੂਬਹੂ ਬਾਹਰ ਦੇ ਨਕਸ਼ਿਆਂ ਦੀ ਕਾਪੀ ਹੈ। ਕਿਉਂ ਭਿੰਦੇ ਬਾਈ?
ਹਾਂਜੀ ਹਾਂਜੀ ਬਿਲਕੁਲ।
ਮੰਨ ਲਓ ਤੁਸੀਂ ਹੁਣ ਮਾਰੋ ਮਾੜੀ ਜੀ ਝਾਤੀ ਫਾਰਮ ਦਾ, ਇਹੋ ਜਿਹਾ ਫਾਰਮ ਤੁਹਾਨੂੰ ਪੰਜਾਬ, ਇੰਡੀਆ ਕਿਤੇ ਤੁਹਾਨੂੰ ਵੇਖਣ ਨੂੰ ਨਹੀਂ ਮਿਲੂਗਾ। ਐਵੇਂ ਦੇ ਫਾਰਮ ਫੋਰਨ ਦੇ ਵਿੱਚ ਇਹ ਨਕਸ਼ੇ ਹੁੰਦੇ ਹਨਾ ਭਾਜੀ?
ਆ ਇਹ ਥੋੜਾ ਯੂਰਪੀਅਨ ਸਟਾਈਲ ਹੈਗਾ, ਹਾਂ, ਥੋੜਾ ਜਿਹਾ ਉੱਥੇ ਦਾ।
ਹਾਂ, ਕਿਉਂਕਿ ਦੇਖਿਆ ਨਾ ਬਾਹਰਲੇ ਦੇਸ਼ਾਂ 'ਚ ਐਵੇਂ ਦੇ ਹੀ ਫਾਰਮ ਬਣਾਏ ਜਾਂਦੇ।
ਹੂੰ।
ਆਪਣੇ ਕੀ ਹੁੰਦੇ ਆ, ਲੋਕੀ ਕੀ ਕਰਦੇ ਆ, ਇੱਟਾਂ ਦੇ ਉਹ ਜਿਹੜੇ ਗਲਾਈ ਜੀ ਵਾਲੇ ਬਣਾ ਕੇ ਹਰ ਇੱਕ ਦਾ ਜਿਹੜਾ ਥੀਮ ਆ ਉਹ ਸੇਮ ਆ।
ਉਹ ਬਣਾ ਲੈਂਦੇ, ਹਾਂਜੀ। ਹੂੰ
ਤੁਹਾਡੇ ਵਾਲਾ ਜਿਹੜਾ ਥੀਮ ਆ ਇਹ ਬਿਲਕੁਲ ਹੀ ਡਿਫਰੈਂਟ ਚੱਲਿਆ।
ਹੂੰ।
ਮੰਨ ਲਓ ਜਿਹੜੇ ਆਹ ਝੌਂਪੜੀਆਂ ਜਿਹੀਆਂ ਬਣਾਈਆਂ ਨਾ, ਕੋਈ ਵੱਡੀ ਛੋਟੀ ਵੱਡੀ ਛੋਟੀ ਹਨਾ, ਐਵੇਂ ਐਵੇਂ ਕਰਕੇ।
ਥੋੜ੍ਹੀਆਂ ਆਰਚਾਂ ਜਿਹੀਆਂ ਬਣ ਗਈਆਂ ਇਹਦੀਆਂ, ਹਾਂਜੀ ਹਾਂ ਬਿਲਕੁਲ। ਥੋੜ੍ਹਾ ਦੇਖਣ ਨੂੰ ਸੋਹਣਾ ਲੱਗਦਾ।
ਠੀਕ ਆ।
ਕਦੇ ਆ ਲੈਂਡਸਕੇਪਿੰਗ ਹੋ ਜਾਣੀ ਅੱਗੇ ਹਨਾ, ਬੂਟੇ ਬਾਟੇ ਲੱਗ ਜਾਣੇ, ਗਰੀਨਰੀ ਹੋ ਜਾਣੀ, ਫਿਰ ਜ਼ਿਆਦਾ ਸੋਹਣਾ।
ਤੇ ਬਈ ਇਹ ਕਿਹੜੇ ਸੰਨ ਚ ਸ਼ੁਰੂਆਤ ਕੀਤੀ ਸੀ ਆਪਾਂ ਫਾਰਮ ਦੀ?
ਇਹ ਦੋ ਸਾਲ ਹੀ ਹੋਏ ਹਜੇ, ਪਿਛਲੇ ਸਾਲ ਕੰਪਲੀਟ ਹੋਇਆ ਸੀਗਾ ਤੇ ਬਸ ਹਾਂ ਦੋ ਸਾਲ ਹੀ ਹੋਏ।
ਅੱਛਾ, ਠੀਕ ਆ। ਕੰਪਲੀਟ ਤਾਂ ਨਾਲ ਕਹਿੰਦੇ ਤੁਸੀਂ ਹਜੇ ਕਹਿੰਦੇ ਇੱਟਾਂ ਉੱਟਾਂ ਵੀ ਆਪ ਹੀ ਲਾਈਆਂ ਹੈ।
ਇਹ ਤਾਂ ਹੁਣ ਆਪ ਹੀ ਲਾਈਆਂ ਜੀ, ਆ ਲੱਗੇ ਹੋਇਆ ਹੁਣ ਵੀ।
ਠੀਕ ਹੈ। ਉਹ ਅਸਲ ਪਤਾ ਬਈ ਕੀ ਹੁੰਦਾ, ਬੰਦੇ ਦਾ ਨਾ ਇੱਕ ਦਿਲੋਂ ਜਨੂਨ ਹੁੰਦਾ ਕਿ ਯਾਰ ਵੀ ਮੰਨ ਲਓ ਇਹ ਸਾਡੀ ਆਪਦੀ ਜ਼ਮੀਨ ਹੈ, ਵੀ ਮੇਰੇ ਪਿਓ ਦਾਦੇ ਸਭ ਇਸ ਖੇਤ ਦੇ ਵਿੱਚ ਸੀਗੇ। ਤਾਂ ਬਾਈ ਕਹਿੰਦੇ ਆਹ ਇੰਟਰਲੋਕ ਵਗੈਰਾ ਨਾ, ਕਹਿੰਦੇ ਇਹ ਅਸੀਂ ਮਿਸਤਰੀ ਤੋਂ ਵੀ ਲਵਾ ਸਕਦੇ ਸੀ, ਪਰ ਜਿਹੜਾ ਖੁਦ ਹੱਥੀਂ ਕੰਮ ਕਰਨ ਦਾ ਜਿਹੜਾ ਮਜ਼ਾ ਹੈ ਨਾ, ਕਹਿੰਦੇ ਫਿਰ ਉਹ ਨਹੀਂ ਆਉਣਾ ਸੀ। ਤੇ ਬਈ ਕਿੰਨੇ ਟਾਈਮ ਦੀ ਛੁੱਟੀ ਤੁਸੀਂ ਆਉਨੇ ਹੀ ਆਉਨੇ ਹੋ ਸਾਲ 'ਚ?
ਛੁੱਟੀ ਚਾਰ ਹਫ਼ਤੇ ਤਾਂ ਹੁੰਦੇ ਪੱਕੇ ਪੱਕਾ, ਕ੍ਰਿਸਮਸ ਤੇ ਆਉਣਾ ਹੁੰਦਾ ਮੈਂ, ਤੇ ਕਈ ਵੇਲੇ ਜਨਵਰੀ ਦੇ ਐਂਡ 'ਚ, ਕਈ ਵੇਲੇ ਮਿਡ 'ਚ ਮੁੜ ਜਾਂਦਾ।
ਠੀਕ ਆ ਜੀ ਜੀ।
ਹਾਂਜੀ।
ਤੇ ਮੰਨ ਲਓ ਇਹ ਤੁਸੀਂ ਜਿਹੜੇ ਗਿਆਰਾਂ ਮਹੀਨਿਆਂ ਦਾ ਥਕੇਵਾਂ ਉਹ ਇੱਕ ਮਹੀਨੇ ਚ ਲਾ ਕੇ ਫਿਰ ਦੁਬਾਰੇ ਚੱਲ ਜਾਂਦੇ ਹੋ, ਹੈ?
ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂ।
ਠੀਕ ਹੈ। ਇਹ ਬਾਈ ਦਾ ਫਨ ਟਾਈਮ ਹੁੰਦਾ ਜਿਹੜਾ ਇੱਕ ਮਹੀਨਾ ਹੁੰਦਾ ਨਾ, ਇਹਦੇ ਵਿੱਚ ਇਹ ਆਪਣੇ ਸ਼ੌਂਕ ਵੀ ਪੂਰੇ ਕਰਦੇ ਆ, ਉਹਦਾ ਥਕੇਵਾਂ ਵੀ ਲਾਉਂਦੇ ਆ।
ਹੂੰ
ਹੁਣ ਗਿਆਰਾਂ ਮਹੀਨੇ ਰੱਜ ਕੇ ਜੀ ਤੋੜ ਮਿਹਨਤ ਕਰਨੀ ਹੈ ਤੇ ਅੱਜ ਫਾਰਮ ਦੀ ਜਿਹੜੀ ਸ਼ਾਨ ਆ ਉਸ ਨਾਲ ਮਿਲਵਾਉਣ ਜਾ ਰਹੇ ਆ। ਤਾਂ ਸਭ ਤੋਂ ਪਹਿਲਾਂ ਬਈ ਆਪਾਂ ਗੱਲ ਕਰੀਏ ਆਪਣੇ ਫਾਰਮ ਦੇ ਸਟੈਲੀਅਨ ਦੀ।
ਹਾਂਜੀ, ਇਹ ਹੈਗਾ ਆਪਣਾ ਵਤਨ ਬਰਾਟ ਤੇ ਪੇਸ ਹੈਗਾ ਇਹਦਾ ਬਰਾਟ ਘੋੜਾ, ਤੇ ਉਹ ਸੀਗਾ ਸੀਤਾ ਰਾਮ ਜੀ ਵਾਲੇ ਚੇਤਕ ਦਾ।
ਠੀਕ ਹੈ ਜੀ, ਠੀਕ ਹੈ। ਤੇ ਬਈ ਫਿਰ ਯਾਰ ਇਹਦੇ ਵਿੱਚ ਆਲੀਸ਼ਾਨ ਤਾਂ ਕਿਤੇ ਆਇਆ ਹੀ ਨਹੀਂ ਹੈ।
ਨਹੀਂ, ਆਲੀਸ਼ਾਨ ਨਹੀਂ ਹੈਗਾ ਇਹਦੇ 'ਚ, ਨਹੀਂ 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 ਨਹੀਂ।
ਨਹੀਂ, ਜਿਹੜਾ ਮੋਸਟਲੀ ਕੀ ਆ ਪੰਜਾਬ ਦੇ ਵਿੱਚ ਜੇਕਰ ਤੁਸੀਂ ਘੋੜਿਆਂ ਦਾ ਜ਼ਿਕਰਾ ਕਰੋਗੇ, ਕਿਤੇ ਨਾ ਕਿਤੇ ਮਾਰਵਾੜੀ ਦਾ ਜ਼ਿਕਰਾ ਕਰੋਗੇ, ਹਰ ਥਾਂ ਤੇ ਆਲੀਸ਼ਾਨ ਦਾ ਜ਼ਿਕਰਾ ਆਉਂਦਾ ਹੀ ਆਉਂਦਾ।
ਹੂੰ
ਤਾਂ ਫਿਰ ਇਹ ਤੁਸੀਂ ਕੀ ਸੋਚ ਕੇ ਸਟੈਲੀਅਨ ਲਿਆ ਜਿਹੜਾ ਸਕਰੀਨ ਤੇ ਚੱਲ ਰਿਹਾ ਆਪਣਾ ਘੋੜਾ ਵਤਨ ਵਿਰਾਟ?
ਬਿਲਕੁਲ ਜੀ, ਬਿਲਕੁਲ। ਵਤਨ ਬਰਾਟ, ਹਾਂਜੀ
ਤੇ ਇਹ ਟੋਟਲੀ ਡਿਫਰੈਂਟ ਹੋ ਗਿਆ ਫਿਰ ਤਾਂ।
ਬਿਲਕੁਲ ਬਿਲਕੁਲ। ਉਹ ਤਾਂ ਹੀ ਹੈ ਫਿਰ ਹੁਣ ਜ਼ਿਆਦਾ ਟੈਨਸ਼ਨ ਨਹੀਂ ਹੈਗੀ, ਜਿਹੜੀ ਮਰਜ਼ੀ ਘੋੜੀ ਤੇ ਛੱਡ ਲਓ ਇੱਥੇ, ਹਨਾ, ਉਹ ਦੇਖਣਾ ਪੈਂਦਾ।
ਮਿੱਤਰੋ ਪਤਾ ਕੀ ਆ, ਜਿਹਦੇ ਕੋਲੇ ਜਿਹੜੀ ਮਰਜ਼ੀ ਲੈਣ ਦੀ ਵਛੇਰੀ ਆ, ਜਿਹੜੇ ਮਰਜ਼ੀ ਲੈਣ ਦੀ ਘੋੜੀ ਆ, ਸਨੱਖ ਪੁਣੇ ਵਾਲੇ ਪਾਸਿਓਂ, ਰਿਜ਼ਲਟ ਵਾਲੇ ਪਾਸਿਓਂ ਤੇ ਲਾਈਨ ਵਾਲੇ ਪਾਸਿਓਂ, ਸਾਰੇ ਪਾਸਿਓਂ ਸੰਪੂਰਨ ਘੋੜਾ ਇਹ। ਤੁਸੀਂ ਐਂ ਨਹੀਂ ਕਹਿ ਸਕਦੇ ਇਹਨੂੰ ਵੀ ਸਾਨੂੰ ਸੋਚਣਾ ਪੈਣਾ ਵੀ ਕਿਤੇ ਇਨਬਰੀਡ ਨਾ ਹੋ ਜੇ। ਅੱਜ ਕੱਲ ਤੁਸੀਂ ਸਾਰੇ ਸਿਆਣੇ ਹੋ, ਕੀ ਦੇਖਦੇ ਹੋ, ਦਾਦੀ ਦੇ ਉੱਤੇ ਪੋਤਾ ਛੱਡੀ ਜਾਂਦੇ ਆ, ਮਾਂ ਦੇ ਉੱਤੇ ਪੁੱਤ ਛੱਡੀ ਜਾਂਦੇ ਆ। ਘੋੜਿਆਂ ਦੀ ਲਾਈਨ ਦੇ ਵਿੱਚ ਇਹ ਕਰ ਰਹੇ ਆ ਟੋਟਲੀ ਇਨਬਰੀਡ, ਜਿਹਦਾ ਕਿਤੇ ਨਾ ਕਿਤੇ ਖਾਮਿਆਜਾ ਇਹ ਭੁਗਤਣਾ ਪੈ ਰਿਹਾ। ਘੋੜਿਆਂ ਦੀ ਜਿਹੜੀ ਬਈ ਉਮਰ ਆ ਘਟਦੀ ਜਾ ਰਹੀ ਹੈ,
ਘਟਦੀ ਆ, ਇਮਿਊਨ ਸਿਸਟਮ ਬਹੁਤ ਉਹਨਾਂ ਨਾਲ ਦੂਜਾ ਖਰਾਬ ਹੋ ਰਿਹਾ ਆ।
ਵੀਕ ਹੋ ਜਾਂਦਾ
ਤੁਸੀਂ ਉੱਦਾਂ ਚੱਲ ਗੱਲ ਚੱਲ ਡਿਫਰੈਂਟ ਪਾਸੇ ਚੱਲ ਜਾਂਦੀ। ਹੁਣ ਜਿੱਦਾਂ ਪਾਕਿਸਤਾਨ ਹੈ, ਪਾਕਿਸਤਾਨ ਤੋਂ ਹੁਣ ਸੇਮ ਹੀ ਕਹਿ ਸਕਦੇ ਇੰਨੇ ਬੜੀ, ਹੁਣ ਉੱਥੇ ਬੱਚੇ ਦੇਖ ਲਓ ਕਮਲੇ ਕਿੰਨੇ ਆ, ਵੱਡੇ ਸਿਰ ਆ ਜਾਂਦੇ ਹਨਾ, ਏਦਾਂ ਅੱਖਾਂ ਹੋਰ ਤਰ੍ਹਾਂ ਦੀਆਂ ਆ ਜਾਂਦੀਆਂ।
ਜੀ। ਹਾਂ ਬਿਲਕੁਲ। ਉਹਨਾਂ ਦਾ ਕੀ ਆ, ਇਹ ਚੀਜ਼ਾਂ ਕਿਤੇ ਨਾ ਕਿਤੇ ਖਾਮਿਆਜਾ ਭੁਗਤਣਾ ਪੈਂਦਾ ਹੀ ਆ।
ਬਿਲ ਬਿਲਕੁਲ ਬਿਲਕੁਲ।
ਤਾਂ ਬਈ ਐਸ ਘੋੜੇ ਦੀ ਹੁਣ ਆਪਾਂ ਡਿਟੇਲ ਲੈਂਦੇ ਹਾਂ।
ਉਹ
ਬਈ ਇਹਦੀ ਉਮਰ ਕਿੰਨੀ ਹੋ ਗਈ ਤੇ ਹਾਈਟ ਕਿੰਨੀ ਹੈ?
ਹਾਈਟ ਇਹਦੀ ਚੁਰੰਜਾ ਹੈ ਤੇ ਪੰਜ ਸਾਲ ਦਾ ਹੋ ਗਿਆ ਇਹ।
ਠੀਕ ਹੈ ਜੀ। ਅੱਛਾ, ਪੰਜ ਸਾਲ ਦਾ ਹੋਇਆ, ਮਤਲਬ ਹਜੇ ਜਮਾ ਹੀ ਯੰਗ ਆ।
ਹਾਂਜੀ, ਯੰਗ ਹੈ ਹਜੇ ਤਾਂ, ਜਵਾਨ ਹੋਇਆ ਹਾਂਜੀ ਹਜੇ।
ਠੀਕ ਆ। ਤੇ ਭਿੰਦੇ ਬਾਈ ਕਿੰਨੀਆਂ ਕੁ ਘੋੜੀਆਂ ਆਪਾਂ ਇਸ ਤੋਂ ਮਲਿਆਤੀਆਂ?
ਘੋੜੀਆਂ ਹਜੇ ਹਜੇ ਤਾਂ ਸੀਜ਼ਨ ਸਟਾਰਟ ਹੀ ਹੋਇਆ, ਹਜੇ ਤਾਂ ਤਿੰਨ ਚਾਰ ਕੇ ਆਈਆਂ ਆ, ਪਰ ਸਾਡੇ ਮੇਰੇ ਏਰੀਏ 'ਚ ਇੱਦਾਂ ਆ ਕਿ ਪੱਚੀ ਤੀਹ ਕੁ ਘੋੜੀਆਂ ਆ, ਉਹੀ ਪੈਂਦੀਆਂ ਇਹਨੂੰ, ਜਿਹੜਾ ਮਰਜ਼ੀ ਘੋੜਾ ਲਿਆਈਏ।
ਚਾਰ ਮਲਿਆਤੀਆਂ। ਠੀਕ ਆ, ਠੀਕ ਆ,
ਤਾਂ ਪਹਿਲਾਂ ਮੋਰ ਮੁਕਟ ਸੀਗਾ, ਉਹਨੂੰ ਵੀ ਇੰਨੀਆਂ ਹੀ ਪੈਣੀਆਂ ਸੀਗੀਆਂ।
ਠੀਕ ਆ।
ਫਿਰ ਹੁਣ ਮੇਰੇ ਕੋਲ ਤਾਂ ਜ਼ਿਆਦਾ ਨੁੱਕਰੇ ਆ, ਇਹ ਮੈਂ ਤਾਂ ਰੱਖਿਆ ਕਿ ਉਹਨਾਂ ਨੂੰ ਸੌਖਾ ਹੋ ਜਾਂਦਾ ਹਨਾ ਕਿ ਨਹੀਂ।
ਇਹ ਉਹਦੇ ਕਣੋ ਤੁਸੀਂ ਸਮਾਜ ਸੇਵੀ ਬਣ ਗਏ ਹੈ ਘੋੜੇ ਵਾਲੇ ਦੁਨੀਆ 'ਚ।
ਥੋੜਾ ਜਿਹਾ ਥੋੜਾ ਜਿਹਾ।
ਉਹ ਭਾਈ ਫਿਰ ਇਹ ਪਤਾ ਕੀ ਆ, ਇਹ ਜਿਹੜੇ ਸੱਜਣ ਬਲਾਚੌਰ ਜਗਤਪੁਰ ਦੇ ਇਲਾਕੇ ਦੇ ਹੈਗੇ ਆ, ਜਿਨ੍ਹਾਂ ਨੂੰ ਮੰਨ ਲਓ ਪੰਜਾਹ ਸੱਠ ਕਿਲੋਮੀਟਰ ਸੌ ਕਿਲੋਮੀਟਰ ਤਾਈਂ ਕੋਈ ਚੰਗਾ ਘੋੜਾ ਨਹੀਂ ਮਿਲਦਾ, ਤਾਂ ਉਹਨਾਂ ਵਾਸਤੇ ਸਮਾਜ ਸੇਵੀ ਵਾਲਾ ਕੰਮ ਹੀ ਹੈ ਇਸ ਘੋੜੇ ਦਾ ਬਈ। ਤੇ ਇੱਕ ਹੋਰ ਬਿਲਕੁਲ ਡਿਫਰੈਂਟ ਲਾਈਨ ਹੈ, ਉਹ ਘੋੜੀਆਂ ਦੀਆਂ ਜਿਹੜੀਆਂ ਵਛੇਰੀਆਂ ਆਈਆਂ ਆ, ਉਹ ਘੋੜੀਆਂ ਖੁਦ ਬਈ ਜੀ ਸੱਦ ਕੇ ਇਸ ਘੋੜੇ ਕੋਲੇ ਆ ਸਕਦੇ ਆ। ਗੱਲ ਹੁਣ ਆਪਾਂ ਫੀਸ ਦੀ ਕਰ ਦਈਏ ਬਈ ਇਸ ਘੋੜੇ ਦੀ।
ਫੀਸ ਤਾਂ ਇਹਦੀ ਇਕਵੰਜਾ ਹਜ਼ਾਰ ਰੱਖੀ ਆ, ਪਰ ਕੋਈ ਐਡਾ ਨਹੀਂ ਹੈਗਾ ਹਨਾ, ਦੇਖ ਲਈਦਾ ਜੇ ਕੋਈ ਮਾਤੜ ਆ ਤਾਂ ਫਿਰ ਕੋਈ ਨਹੀਂ, ਐਦਾਂ ਵੀ ਛੱਡ ਦਈਦਾ, ਕੋਈ ਐਡਾ ਨਹੀਂ ਗੱਲ।
ਠੀਕ ਹੈ ਜੀ, ਠੀਕ ਹੈ ਬਈ। ਫੀਸ ਇਕਵੰਜਾ ਹਜ਼ਾਰ ਆ ਘੋੜੇ ਦੀ। ਜੇ ਕੋਈ ਆਮ ਜ਼ਿਮੀਦਾਰ ਬੰਦਾ ਆ ਗਿਆ, ਮੰਨ ਲਓ ਕੋਈ ਐਂ ਕਹਦੇ ਭਿੰਦੇ ਬਈ ਆ ਕੇ ਵੀ ਬਈ ਇਹ ਰਸਤਾ ਸ਼ੌਂਕੀਆ ਰੱਖੀ ਆ, ਬੱਚੇ ਝੂਟੇ ਲੈਂਦੇ ਆ ਤੇ ਵੀ ਅਸੀਂ ਤਾਂ ਘੋੜੀ ਮਲਿਆਉਣੀ ਹੈ, ਵੀ ਦੱਸ ਕਿੰਨੇ ਲਏਗਾ?
ਹੂੰ ਬਿਲਕੁਲ। ਹੂੰ ਉਹ ਇਦਾਂ ਦੇ ਹੁਣ ਮੇਰੇ ਕੋਲ ਜ਼ਿਆਦਾ ਵਿਚਾਰੇ ਹੈਗੇ ਮਾਤੜ ਹੈ ਹਨਾ ਜ਼ਿਆਦਾ ਹਨਾ, ਫਿਰ ਹੁਣ ਕਹਿ ਨਹੀਂ ਹੁੰਦਾ ਬਾਈ, ਅੜ ਥੋੜੀ ਹੁੰਦਾ ਫੀਸ ਪਿੱਛੇ।
ਅੱਛਾ, ਫਿਰ ਉਹਨਾਂ ਨੇ ਕਹਦੇ ਯਾਰ
ਹੁਣ ਐਦਾਂ ਤਾਂ ਹੈ ਨਹੀਂ ਆਪਾਂ ਕਿ ਫੀਸ ਤੇ ਹਨਾ ਫਾਰਮ ਚਲਾਉਣਾ, ਉਹ ਲੋਕ ਅੜਦੇ ਆ ਜਿਹਨੀ ਫੀਸ ਦੇ ਸਿਰ ਤੇ ਫਾਰਮ ਚਲਾਉਣਾ ਹਨਾ, ਆਪਾਂ ਨੂੰ ਤਾਂ ਕੋਈ ਚੱਕਰ ਨਹੀਂ ਹੈਗਾ, ਜੋ ਅਗਲਾ ਮਾਣ ਤਾਣ ਕਰਦਾ ਕਰ ਆਪਾਂ ਕਰ, ਕਰ ਲਈਦਾ, ਇੱਦਾਂ ਨਹੀਂ ਕੋਈ ਗੱਲ।
ਜੀ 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 ਠੀਕ ਹੈ ਬਈ, ਫੀਸ ਵਾਲਾ ਚੱਕਰ ਨਹੀਂ ਹੈਗਾ। ਇਕਵੰਜਾ ਹਜ਼ਾਰ ਘੋੜੇ ਦੇ ਮਾਣ ਵਾਸਤੇ ਰੱਖਿਆ ਗਿਆ ਵੀ ਘੋੜਾ ਡਿਜ਼ਰਵ ਕਰਦਾ। ਤੇ ਐਦੂ ਬਾਅਦ ਗੱਲ ਕਰਾਂਗੇ ਆਪਾਂ ਬਾਈ ਦੇ ਜਿਹੜੇ ਵਾਈਟ ਗੋਲਡ ਆ। ਕਿਉਂ ਫਾਰਮ ਦੇ ਉੱਤੇ ਸਾਰਾ ਹੀ ਵਾਈਟ ਗੋਲਡ ਆ, ਇਹ ਇਕੱਲਾ ਹੀ ਬਲੈਕ ਗੋਲਡ ਆ ਬਾਈ।
ਹਾਂਜੀ ਬਿਲਕੁਲ।
ਇਹ ਤੋਂ ਬਾਅਦ ਜਿੰਨਾ ਤੁਸੀਂ ਵੇਖੋਗੇ ਚਿੱਟਾ ਸੋਨਾ ਹੀ ਹੋਣਾ, ਪਲੈਟੀਨਮ ਹੀ ਪਲੈਟੀਨਮ ਦਿਖਾਈ ਚੱਲਾਂਗੇ ਤੁਹਾਨੂੰ। ਆ ਜਾਓ ਫਿਰ। ਲਓ ਵੀ ਸੱਜਣੋ, ਜਿਵੇਂ ਤੁਹਾਨੂੰ ਕਿਹਾ ਸੀਗਾ ਐਦੂ ਬਾਅਦ ਵਾਈਟ ਗੋਲਡ ਹੀ ਦਿਖਾਉਣਾ। ਭਿੰਦੇ ਬਾਈ, ਇਹਦੇ ਬਾਰੇ ਡਿਟੇਲ ਦਿਓ।
ਹਾਂਜੀ, ਇਹ ਜੀ ਆਪਣੀ ਘੋੜੀ ਹੈਗੀ ਨਸੀਬ।
ਨਸੀਬ ਕੌਰ, ਠੀਕ ਹੈ।
ਹਾਂਜੀ, ਤੇ ਇਹ ਆਪ ਹੈਗੀ ਸਮੁੰਦਰ ਦੀ।
ਇਹ ਨੁਕਰਾਂ ਦੇ ਥੰਬ ਦੀ ਆ।
ਬਿਲਕੁਲ ਜੀ।
ਇਹ ਬਈ ਡਾਇਰੈਕਟ ਸਮੁੰਦਰ ਦੀ ਆ। ਤੇ ਇਸ ਟਾਈਮ ਬਈ ਇਹ ਪ੍ਰੈਗਨੈਂਟ ਆ, ਖਾਲੀ ਆ?
ਇਸ ਟਾਈਮ ਇਹ ਪ੍ਰੈਗਨੈਂਟ ਹੈ, ਦੋ ਦੋ ਮਹੀਨੇ ਦੀ ਹੋ ਗਈ। ਹਾਂਜੀ ਹਾਂ ਹਾਂਜੀ ਹਾਂਜੀ।
ਦੋ ਮਹੀਨਿਆਂ ਦੀ। ਇਹ ਕਿਹੜੇ ਤੋਂ ਬਈ?
ਇਹ ਆਪਣਾ ਜਾਦੀ ਬਾਈ ਹੋਣਾ ਕੋਲ ਹੈ, ਆਪਣਾ ਦਲਸ਼ੇਰ ਖਾਕੀ ਦਾ ਸੂਬੇਦਾਰ।
ਠੀਕ ਹੈ,
ਹਾਂਜੀ, ਉਹਦੇ ਤੋਂ ਹੈ।
ਸੂਬੇਦਾਰ ਆ ਗਿਆ ਦਿਲਸ਼ੇਰ ਕਾਕੀ ਦਾ। ਦਿਲਸ਼ੇਰ ਕਾਕੀ ਉਹ ਘੋੜਾ ਜਿਹਨੇ ਵੱਡੀ ਹਾਈਟ ਦੇ ਬੱਚੇ ਪੈਦਾ ਕਰਨ ਦੀ ਕੋਈ ਘਾਟ ਨਹੀਂ ਛੱਡੀ। ਕਿਉਂ ਕੜੈਲ ਵਾਲੇ ਭਲਵਾਨਾਂ ਕੋਲ ਦਿਲਸ਼ੇਰ ਕਾਕੀ ਬਹੁਤ ਘੱਟ ਸਮਾਂ ਰਿਹਾ, ਪਰ ਜਿੰਨੀ ਕੁ ਵੀ ਬਰੀਡ ਕੀਤੀ ਆ ਲਾਜਵਾਬ ਕੀਤੀ ਆ। ਤਾਂ ਹੁਣ ਐ ਮੰਨ ਕੇ ਚੱਲੀਏ, ਇੱਕ ਪਾਸੇ ਆ ਗਿਆ ਸਮੁੰਦਰ ਨੌਕਰਿਆਂ ਦਾ ਥੰਮ ਤੇ ਦੂਜੇ ਪਾਸੇ ਬਲੱਡ ਆ ਗਿਆ ਦਿਲਸ਼ੇਰ ਕਾਕੀ।
ਹਾਂਜੀ ਹਾਂਜੀ, ਦਲਸ਼ੇਰ ਕਾਕੀ ਦਾ। ਹਾਂਜੀ,
ਤਾਂ ਮਹਾਰਾਜ ਨਸੀਬ ਕੌਰ ਨੂੰ ਵੀ ਚੜ੍ਹਦੀ ਕਲਾ ਬਖਸ਼ੇ। ਤੇ ਹਾਈਟ ਇਹਦੀ ਬਈ ਕਿੰਨੀ ਹੋਊਗੀ ਨਸੀਬ ਕੌਰ ਦੀ?
ਹਾਈਟ ਦੇਖ ਲਓ ਹੁਣ ਤੁਹਾਡੇ ਸਾਹਮਣੇ ਹੀ ਹੈ,
ਨਹੀਂ ਅੰਦਾਜ਼ਾ ਫੇਰ ਵੀ ਤੁਸੀਂ ਦੱਸੋ ਬਈ। ਮੇਰਾ ਛੇ ਫੁੱਟ ਕੱਦ ਆ ਪੂਰਾ ਤੇ ਮੇਰੇ ਦੇਖੋ ਕਿੱਥੇ ਆਉਂਦੀ ਹੈ ਇਹ।
ਹੁਣ ਤੁਸੀਂ ਆਪ ਦੇਖ।
ਕਿੰਨੀ ਹੋਊ ਬਈ ਇਹ? ਤੁਸੀਂ ਤਾਂ ਮਿਣੀ ਮਿਣੀ ਵੀ ਹੋਊਗੀ।
ਪੈਂਹਠ ਛਿਆਹਠ ਕੁ ਹੋਣੀ ਆ।
ਹਾਂ, ਹੋਊ ਹੀ ਨਹੀਂ।
ਹਾਂਜੀ, ਇੰਨੀ ਕੁ ਹੋਣੀ। ਹਾਂਜੀ
ਠੀਕ ਹੈ ਬਈ, ਜਿੱਥੇ ਨਾਮ ਸਮੁੰਦਰ ਲੱਗ ਜੇ ਉੱਥੇ ਇਹ ਚੀਜ਼ ਬਣਦੀ ਵੀ ਹੈ। ਤੇ ਕੁਝ ਸੱਜਣਾ ਦੇ ਨਾ ਇਹ ਬੜਾ ਮਨ 'ਚ ਵਹਿਮ ਹੁੰਦਾ ਹੈ ਭਿੰਦੇ ਬਾਈ ਕਿ ਨੁਕਰੇ ਸਪੋਰਟਲੈਸ ਹੈ ਨਾ ਤਾਂ ਉਹ ਨੁਕਰੇ ਜ਼ਿਆਦਾ ਕਾਮਯਾਬ ਆ।
ਹਾਂਜੀ। ਹੂੰ ਨਹੀਂ ਨਹੀਂ, ਐਡਾ ਕੁਛ ਜ਼ਿਆਦਾ ਨਹੀਂ ਹੈਗਾ।
ਅਸਲ ਦੇ ਵਿੱਚ ਜਿਹੜਾ ਨੁਕਰਾ ਹੈ ਨਾ, ਜਿਹਦੇ ਫੁਲਕਾਰੀ ਹੈ, ਓਰੀਜਨਲ ਨੁਕਰਾ ਉਹੀ ਆ।
ਹਾਂਜੀ। ਹੂੰ ਹਾਂਜੀ।
ਹੁਣੇ ਪ੍ਰੋਫੈਸਰ ਸੁਮੇਰ ਸੀਰਾ ਜੀ ਦਾ ਇੰਟਰਵਿਊ ਕੀਤਾ ਸੀਗਾ, ਉਹਨਾਂ ਨੇ ਵੀ ਦੱਸਿਆ ਬਈ ਇਹ ਗੱਲ ਮੈਂ ਆ ਕੇ ਨੋਟ ਕੀਤੀ, ਤੁਹਾਡੇ ਕੋਲੇ ਜਿੰਨੇ ਵੀ ਨੁਕਰੇ ਆ ਨਾ, ਭਾਵੇਂ ਉਹ ਛੋਟਾ ਬੱਚਾ ਹੈ, ਬਸ਼ੇਰੀ ਹੈ, ਬਸ਼ੇਰੀ, ਹਰ ਇੱਕ ਦੀ ਅੱਖ ਦੇ ਉੱਤੇ ਛਿਪਕਾ ਹੈਗਾ।
ਹੂੰ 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 ਹੈਗਾ ਥੋੜਾ ਜਿਹਾ, ਥੋੜਾ ਹੈਗਾ।
ਤੇ ਕਹਿੰਦੇ ਜਿਹਦੇ ਅੱਖ ਦੇ ਉੱਤੇ ਛਿਪਕਾ ਨਹੀਂ ਆਉਂਦਾ ਸੀ ਨਾ, ਪੁਰਾਣੇ ਸਮੇਂ ਦੇ ਬਜ਼ੁਰਗ ਉਹ ਘੋੜਾ ਘੋੜੀ ਖਰੀਦਦੇ ਨਹੀਂ ਸੀਗੇ।
ਹੂੰ ਓਕੇ।
ਉਹ ਕਹਿੰਦੇ ਸੀਗੇ ਵੀ ਜਿਹੜੇ ਦੀ ਅੱਖ ਪੂਰੀ ਗੁਲਾਬੀ ਆ ਨੁਕਰੇ ਦੀ, ਉਹ ਕੱਚੀ ਅੱਖ ਮੰਨਦੇ ਸੀ ਬਜ਼ੁਰਗ ਉਹਨੂੰ, ਵੀ ਉਹ ਅੱਖ ਚੋਂਦੀ ਆ।
ਹੂੰ ਓਕੇ। ਹੂੰ
ਤੇ ਆਪਣੀਆਂ ਦਾ ਇੱਕ ਐਸੇ ਘੋੜੀ ਦੀ ਵਛੇਰੀ ਦਿਖਾਉਣੀ ਆ ਸੱਜਣੋ ਤੁਹਾਨੂੰ, ਉਹਦਾ ਨਾਂ ਬਾਈਆਂ ਨੇ ਤਾਂ ਪਤਾ ਨਹੀਂ ਕੀ ਰੱਖਿਆ, ਪਰ ਮੈਂ ਉਹਦਾ ਨਾਂ ਸੁਰਮੇ ਵਾਲੀ ਰੱਖਿਆ। ਉਹ ਸੁਰਮੇ ਵਾਲੀ ਆਏ ਆ ਜਿਵੇਂ ਬਿਊਟੀ ਪਾਰਲਰ 'ਚ ਜਾ ਕੇ ਕੁੜੀਆਂ ਐ ਕਰਕੇ ਉਹ ਨਹੀਂ ਲਵਾਉਂਦੀਆਂ ਅੱਖਾਂ ਜੀਆਂ ਤੇ, ਬਈ ਪ੍ਰੋਪਰ ਉਵੇਂ ਉਹਦੇ ਤੇ ਦੋਨੇ ਅੱਖਾਂ ਤੇ ਆ, ਲੱਗਦਾ ਨਹੀਂ ਉਹ ਵੀ ਨੈਚੁਰਲ ਆ, ਐ ਲੱਗਦਾ ਵੀ ਤੁਸੀਂ ਖੁਦ ਬਣਾਇਆ ਹੋਊਗਾ।
ਹੂੰ ਪ੍ਰੋਪਰ। ਹਾਂਜੀ। ਹੂੰ ਹਾਂਜੀ ਬਿਲਕੁਲ।
ਤਾਂ ਉਹ ਐਸ ਘੋੜੀ ਨੇ ਵਛੇਰੀ ਦਿੱਤੀ ਹੈ ਬਈ, ਉਹ ਕਿਹੜੇ ਘੋੜੇ ਦੀ ਆ?
ਉਹ ਸੁਖਬੀਰ ਬਾਦਲ ਵਾਲੇ ਮਹਾਰਾਜੇ ਦੀ।
ਉਹ ਮਹਾਰਾਜੇ ਦੀ ਆ।
ਹਾਂਜੀ।
ਠੀਕ ਹੈ, ਮੰਨ ਲਓ ਉਹਦੇ ਵਿੱਚ ਵੀ ਬਲੱਡ ਲਾਈਨ ਦੋਨੇ ਪਾਸਿਓਂ ਪੂਰੀ ਟੌਪ ਦੀ ਆ।
ਪੂਰੀ ਹਾਂ, ਹੁਣ ਮਾਂ ਤੁਹਾਡੇ ਸਾਹਮਣੇ ਹੀ ਹੈ ਹਨਾ, ਪੇ ਵੀ ਉਹਦਾ ਬੜਾ ਵੱਡਾ ਹੈ ਘੋੜਾ।
ਹੂੰ ਬਈ ਮੈਂ ਕਹਿੰਦਾ ਜਿੰਨਾ ਕੁ ਵਾਈਟ ਗੋਲਡ ਆ ਨਾ, ਕੋਈ ਇਹੋ ਜਿਹਾ ਨਹੀਂ ਹੈਗਾ ਵੀ ਜਿਹੜਾ ਨੋਰਮਲ ਬਲੱਡ ਲਾਈਨ ਚੋਂ ਹੋਵੇ ਜਾਂ ਜਿਹੜਾ ਅਨਨੋਨ ਚੋਂ ਹੋਵੇ। ਜਿੰਨੇ ਕੁ ਬੱਚੇ ਖੜੇ ਆ, ਜਿਹਦੇ ਵਿੱਚੋਂ ਮੇਬੀ ਆਪਾਂ ਦੋ ਬੱਚੇ ਦੇ ਵੀ ਸਕਦੇ ਆ, ਦੋ ਬੱਚੇ ਦੇ ਵੀ ਸਕਦੇ ਆ।
ਦੋ, ਹਾਂਜੀ, ਦੋ ਦਿਖਾ ਲੈਂਦੇ ਆ ਉਹ ਵੀ।
ਵੀਡੀਓ 'ਚ ਬਣੇ ਰਹੋ, ਉਹ ਕਿਹੜੇ ਬੱਚੇ ਦੇਣੇ ਆ ਉਹ ਤੁਹਾਨੂੰ ਇਹਦੋਂ ਬਾਅਦ ਦੱਸਦੇ ਆ। ਭਿੰਦੇ ਬਾਈ, ਆਹ ਨੀਲੀ ਜਿਹੜੀ ਘੋੜੀ ਆ, ਇਹਦੀ ਆਪਾਂ ਦਰਸ਼ਕਾਂ ਨੂੰ ਡਿਟੇਲ ਦਈਏ, ਪਰ ਮੈਨੂੰ ਐਂ ਲੱਗਦਾ ਹੈ ਵੀ ਇਹਦੀ ਜਿਹੜੇ ਪੁਰਾਣੇ ਨੀਲਿਆਂ ਦੇ ਚਾਹਵਾਨ ਹੈ ਨਾ, ਉਹਨਾਂ ਨੂੰ ਮੈਨੂੰ ਲੱਗਦਾ ਦੱਸਣ ਦੀ ਲੋੜ ਵੀ ਨਹੀਂ ਪੈਣੀ, ਕਿਉਂ ਕੁਝ ਕੁ ਸੱਜਣ ਤਾਂ ਇਹੋ ਜਿਹੇ ਹੈ ਜਿਹੜੇ ਇਹਦੀ ਬਾਣ ਬਣਤਰ, ਸਨੱਖ ਪਾਉਣਾ, ਹਾਈਟ ਲੈਂਥ ਵੇਖ ਕੇ ਜੱਜ ਕਰ ਗਏ ਹੋਣੇ ਵੀ ਇਹ ਕਿਹੜੇ ਘੋੜੇ ਦੀ ਹੋਊਗੀ।
ਹਾਂਜੀ। ਹੂੰ
ਪਰ ਜਿਹੜੇ ਸੱਜਣ ਨਹੀਂ ਜੱਜ ਕਰ ਸਕਦੇ, ਭਿੰਦੇ ਬਾਈ ਉਹਨਾਂ ਵਾਸਤੇ ਦੱਸੋ ਵੀ ਇਹ ਘੋੜੀ ਕਿਹੜੇ ਥੰਮ ਦੀ ਹੈ।
ਇਹ ਜੀ ਫੌਜੀ ਦੀ ਆ ਡਾਇਰੈਕਟ, ਤੇ ਉਮਰ ਇਹਦੀ ਅੱਠ ਦਾ ਅੱਠ ਨੌ ਸਾਲ ਦੀ ਆ।
ਇਹ ਨੌ ਸਾਲ ਦੀ ਘੋੜੀ ਆ ਤੇ ਇਹ ਆ ਗਈ ਜੀ ਡਾਇਰੈਕਟ ਫੌਜੀ ਘੋੜੇ ਦੀ।
ਹਾਂਜੀ।
ਫੌਜੀ ਉਹ ਘੋੜਾ ਹੈ ਜੀ ਜਿਹਨੇ ਜਿੰਨੇ ਕੁ ਮੈਨੂੰ ਲੱਗਦਾ ਰਿਜ਼ਲਟ ਪੈਦਾ ਕੀਤੇ ਆ, ਉਹਨੇ ਕੁ ਉਹਨੇ ਘੋੜੇ ਦਾ ਉਹਦੇ ਵਾਲੇ ਬਣੇ ਆ ਸਾਰੇ ਹੀ ਸਾਹਣ, ਜਿੰਨੇ ਕੁ ਉਹਦੇ ਵਛੇਰੇ ਆਏ ਫੌਜੀ ਦੇ। ਤੇ ਜਿੰਨੀਆਂ ਕੁ ਘੋੜੀਆਂ ਆਈਆਂ ਫੌਜੀ ਦੀਆਂ, ਉਹ ਸਾਰੀਆਂ ਬਣੀਆਂ ਪੂਰੀਆਂ ਟੌਪ ਦੀਆਂ ਪ੍ਰੂਵਨ ਮੇਅਰ, ਵੀ ਜਿਨ੍ਹਾਂ ਨੇ ਅੱਗੇ ਬਾ ਕਮਾਲ ਰਿਜ਼ਲਟ ਪੈਦਾ ਕੀਤੇ। ਤੇ ਹੁਣ ਜੇ ਰਿਜ਼ਲਟਾਂ ਦੀ ਗੱਲ ਕਰੀਏ ਭਿੰਦੇ ਬਾਈ, ਤਾਂ ਇਸ ਘੋੜੀ ਨੇ ਕਿੰਨੇ ਰਿਜ਼ਲਟ ਦੇਤੇ ਤੇ ਹੁਣ ਇਹਦੀ ਕੀ ਕੰਡੀਸ਼ਨ ਹੈ, ਵੀ ਇਹ ਪ੍ਰੈਗਨੈਂਟ ਹੈ ਜਾਂ ਖਾਲੀ ਹੈ?
ਇਹਨੇ ਦੋ ਬੱਚੇ ਦੇ ਦਿੱਤੇ, ਦੋ ਬੱਚੀਆਂ। ਪਹਿਲੀ ਜਿਹੜੀ ਵੱਡੀ ਬੱਚੀ ਆ ਉਹ ਦਿਲਬਾਗ ਤੋਂ ਦਿੱਤੀ ਸੀਗੀ ਇਹਨੇ, ਉਹ ਛਿਆਸਠ ਦੀ ਸੀਗੀ, ਤੇ ਉਹਨੇ ਵੀ ਗਾਂਹ ਬੱਚੀ ਦੇ ਦਿੱਤੀ ਹੁਣ।
ਠੀਕ ਹੈ ਜੀ,
ਤੇ ਦੂਜੀ ਬੱਚੀ ਦਾ ਨਹੀਂ ਮੈਨੂੰ ਪਤਾ ਕਿਹੜੇ ਘੋੜੇ ਦੀ ਹੈ, ਪਰ ਉਹ ਵੀ ਉਹਦੇ ਆਪ ਜਿਹੜੇ ਫਰੈਂਡ ਕੋਲ ਲਿਆਂਦੀ ਆ ਉਹਦੇ ਕੋਲੇ ਖੜੀ ਹੈ, ਉਹ ਵੀ ਪੈਂਹਠ ਛਿਆਸਠ ਹੋਈ ਖੜੀ ਆ।
ਮੰਨ ਲਓ ਦੋ ਦਿੱਤੀਆਂ ਵਛੇਰੀਆਂ, ਦੋਵੇਂ ਛਿਆਹਠ ਛਿਆਹਠ ਇੰਚ।
ਹਾਂ, ਦੋਏ ਵਛੇਰੀਆਂ ਦੋ ਦੋਵੇਂ, ਹਾਂਜੀ।
ਤੇ ਹੁਣ ਬਈ ਮੌਕੇ ਦੀ ਇਹ ਖਾਲੀ ਗੱਭਣ
ਤੇ ਹੁਣ ਹੁਣ ਇਹ ਗੱਭਣ ਚਾਰ ਪੰਜ ਮਹੀਨੇ ਦੀ ਰਤਨ ਕਾਂਟੇ ਤੋਂ।
ਪੰਜ ਮਹੀਨਿਆਂ ਦੀ, ਰਤਨ ਕਾਂਟੇ ਤੋਂ। ਰਤਨ ਕਾਂਟਾ ਆ ਗਿਆ ਕਾਲੇ ਕਾਂਟੇ ਦਾ।
ਉਹ ਨਹੀਂ ਜੀ, ਰਤਨ ਕਾਂਟਾ ਉਹਦਾ ਜਾਂ ਡੀ ਐਨ ਏ ਹੋਇਆ ਸੀਗਾ, ਕਾਲੇ ਕਾਂਟੇ ਦਾ ਨਹੀਂ ਨਿਕਲਿਆ ਸੀਗਾ।
ਹਾਂ ਠੀਕ ਹੈ,
ਉਹ ਉਹਨਾਂ ਦਾ ਰਫੜ ਜਿਹਾ ਨਹੀਂ ਪੈ ਗਿਆ ਸੀਗਾ ਕੁਛ।
ਹਾਂ ਹਾਂ ਹਾਂ, ਅੱਛਾ ਉਹ ਘੋੜਾ ਉਹ, ਠੀਕ ਆ, ਹਾਂ ਓਕੇ ਜੀ ਓਕੇ
ਹਾਂ, ਉਹ ਉਹ ਵਾਲਾ ਰਤਨ, ਹਾਂ, ਘੋੜਾ ਬਹੁਤ ਸੁਨੱਖਾ ਪਰ। ਹਾਂਜੀ ਹਾਂਜੀ, ਉਹ ਵਾਲੇ ਤੋਂ ਹੈ। ਸਰਪੰਚ ਸਟੱਡ ਫਾਰਮ ਤੇ ਆ ਇੱਥੇ ਅੰਮ੍ਰਿਤਸਰ ਖੜਾ।
ਜੀ ਜੀ।
ਹਾਂਜੀ, ਜੋਧੇ ਕੋਲ।
ਇਹ ਰਤਨ ਕਾਂਟੇ ਦੀ ਪ੍ਰੈਗਨੈਂਸੀ ਲੈ ਕੇ ਖੜੀ ਹੈ ਇਸ ਟਾਈਮ, ਤੇ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਰੂਪ ਘੋੜੀ ਨੂੰ। ਇਹਦਾ ਨਾਮ ਆ ਗਿਆ ਜੀ ਰੂਪ, ਤੇ ਸਾਇਰ ਆ ਗਿਆ ਇਹਦਾ ਗ੍ਰੇਟ ਘੋੜਾ ਫੌਜੀ, ਜਿਹਨੂੰ ਸ਼ਾਇਦ ਮੱਝੂ ਕੇ ਨੂੰ ਪਿਆਰ ਕਰਨ ਵਾਲੇ, ਪੰਜਾਬ ਨਸਲ ਨੂੰ ਪਿਆਰ ਕਰਨ ਵਾਲੇ, ਉਹ ਕਹਿੰਦੇ ਨਾ ਵੀ ਪਲਕਾਂ ਤੇ ਬਿਠਾ ਕੇ ਰੱਖਦੇ ਆ, ਉਹ ਘੋੜੇ ਦੀ ਇਹ ਆ ਗਈ ਜੀ ਧੀ। ਇਹ ਭਿੰਦੇ ਬਾਈ ਕਿਹੜੇ ਘੋੜੇ ਦੀ ਆ ਗਈ ਆਪ, ਤੇ ਮਾਂ ਇਹਦੀ ਆਪਣੀ ਵੱਡੀ ਘੋੜੀ ਨਸੀਬ ਕੌਰ?
ਵੱਡੀ ਸਮੁੰਦਰ ਵਾਲੀ, ਹਾਂ, ਮਾਂ ਨਸੀਬ ਤੇ
ਮਾਂ ਆ ਗਈ ਇਹਦੀ ਜਿਹੜੀ ਆਪਣੇ ਵਾਲੀ ਸਮੁੰਦਰ ਦੀ ਹੈ ਨਸੀਬ ਕੌਰ, ਤੇ ਸਾਇਰ ਇਹਦਾ ਆ ਗਿਆ
ਬਾਦਲ, ਸੁਖਬੀਰ ਬਾਦਲ ਕੋਲ ਜਿਹੜਾ ਮਹਾਰਾਜਾ
ਮਹਾਰਾਜਾ। ਮਹਾਰਾਜਾ ਕਿਹੜੇ ਦਾ ਆ ਗਿਆ ਜੀ?
ਸਾਲੀ ਵਾਲੀ ਲਾਈਨ ਦਾ, ਉਹ ਅਰਜਨ ਦਾ ਮੈਨੂੰ ਲੱਗਦਾ ਇੱਕ ਪਾਸੇ ਭਰਾ ਹੀ ਲੱਗਦਾ ਜਿੱਦਾਂ ਸਾਲੀ ਵਾਲੀ ਲਾਈਨ ਚੋਂ।
ਠੀਕ ਹੈ, ਮਹਾਰਾਜਾ ਜਿਹੜਾ ਸੁਖਬੀਰ ਬਾਦਲ ਸਾਹਿਬ ਕੋਲੇ ਘੋੜਾ, ਉਹਦੀ ਇਹ ਡਾਟਰ ਹੈ, ਤੇ ਮਾਂ ਵਾਲੇ ਪਾਸੇ ਖਾਨਦਾਨ ਮਿੱਤਰੋ ਸਮੁੰਦਰ ਵਾਲਾ ਆ ਗਿਆ।
ਹਾਂਜੀ,
ਤੇ ਇਹਨੂੰ ਮੈਂ ਸੁਰਮੇ ਵਾਲੀ ਤਾਂ ਆਖਿਆ ਸੀਗਾ, ਦੋਨੇ ਅੱਖਾਂ ਆਏ ਐ ਜਿਵੇਂ ਜਿਵੇਂ ਮੀਨਾਕਾਰੀ ਕਰਦੇ ਹੁੰਦੇ ਨਾ ਆਪਾਂ ਸਕੈਚ ਨਾਲ, ਪੈਨਸਲ ਨਾਲ, ਉਵੇਂ ਕੰਮ ਹੈ। ਦੇਖੋ ਐਂ ਲੱਗਦਾ ਨਾ ਸੁਰਮਾ ਆਪ ਹੀ ਪਾਇਆ ਹੋਵੇ। ਤੇ ਇਹ ਬੱਚੀ ਦੀ ਉਮਰ ਕਿੰਨੀ ਹੋ ਗਈ ਭਿੰਦੇ ਬਾਈ?
ਇਹਦੀ ਇਹ ਹੋ ਜਾਣਾ ਜੀ ਤਿੰਨ ਤਰੀਕ ਨੂੰ ਹੋ ਜਾਣਾ ਛੇ ਮਹੀਨੇ ਦੀ ਇਹਨੇ
ਇਹ ਤਿੰਨ ਨੂੰ ਹੋ ਜੂਗੀ ਛੇ ਮਹੀਨਿਆਂ ਦੀ। ਇਹ S J S farm Jagatpur Bhinde ਬਾਈ ਕੋਲੇ ਖੜੀ ਏ, ਤਾਂ ਇਹ ਛੇ ਮਹੀਨਿਆਂ ਦੀ ਹੋਣੀ ਹੈ। ਤੇ ਜੇ ਕਿਧਰੇ ਇਹ ਵਪਾਰੀ ਘਰੇ ਖੜੀ ਹੁੰਦੀ, ਇਹ ਮੈਨੂੰ ਲੱਗਦਾ ਹੁਣ ਹੋਣੀ ਸੀਗੀ ਤਿੰਨ ਮਹੀਨਿਆਂ ਦੀ। ਕਿਉਂ ਇਹਦੇ 'ਚ ਗੱਪ ਐਂ ਚੱਲਦਾ ਵੀ ਉਮਰ ਘੱਟ ਦੱਸ ਕੇ ਕੱਦ ਵੱਡਾ ਦੱਸ ਕੇ ਤੇ ਕਿਸੇ ਨੂੰ ਵੀ ਚੇਪੂ ਲਾ ਦੋ, ਪਰ ਬਾਈ ਹੋਰਾਂ ਨੇ ਇਹ ਸੇਲ ਨਹੀਂ ਕਰਨੀ। ਕਿਉਂ ਬਾਈ ਦੀ ਬਹੁਤ ਜ਼ਿਆਦਾ ਅਟੈਚਮੈਂਟ ਹੈ। ਹੈਂ ਭਿੰਦੇ ਬਾਈ ਇਹਦੇ ਨਾਲ ਤਾਂ
ਜ਼ਿਆਦਾ। ਹਾਂਜੀ, ਤਿੰਨ ਮਹੀਨੇ ਤੁਹਾਨੂੰ ਦੱਸਿਆ ਪਹਿਲਾਂ ਵੀ ਬਿਮਾਰ ਬਹੁਤ ਜ਼ਿਆਦਾ ਰਹੀ, ਤਾਂ ਮਸੀਂ ਬਚਾਈ ਆ ਜਿੱਦਾਂ।
ਇਹ ਕਹਿੰਦੇ ਬਾਈ ਇੰਨੀ ਕੁ ਜ਼ਿਆਦਾ ਬਿਮਾਰ ਰਹੀ ਆ, ਕਹਿੰਦੇ ਵੀ ਹੱਡੀਆਂ ਦਾ ਬਾਈ ਪਿੰਜਰ ਹੀ ਰਹਿ ਗਿਆ ਸੀ ਹਨਾ ਇਕੱਲਾ ਇਹਦਾ।
ਬਿਲਕੁਲ ਬਿਲ ਬਿਲਕੁਲ।
ਐ ਸੀਗਾ ਬਾਈ ਵੀ ਹੱਡਾਂ ਦੇ ਉੱਤੇ ਨਾ ਕੱਲੀ ਬਸ ਲੂਈ ਲਾ ਰੱਖੀ ਆ। ਇਹਨੂੰ ਲੁਧਿਆਣੇ ਯੂਨੀਵਰਸਿਟੀ ਕੀ, ਮਹਿੰਗੇ ਮਹਿੰਗੇ ਇਲਾਜ ਕੀ, ਹਰ ਇੱਕ ਡਾਕਟਰ ਕੋਲੇ ਦਿਖਾ ਲਿਆ। ਫਿਰ ਇਹਦੇ ਵਾਸਤੇ ਬਾਈ ਨੇ ਸਪੈਸ਼ਲ ਗਾਂ ਲਿਆਂਦੀ ਬਈ ਇਹਦੇ ਵਾਸਤੇ।
ਹਾਂਜੀ, ਹੁਣ ਗਾਂ ਲਿਆਂਦੀ ਆ। ਹਾਂਜੀ,
ਵਛੇਰੀ ਵਾਸਤੇ ਸਪੈਸ਼ਲ ਗਾਂ ਲਿਆਂਦੀ ਹੈ ਵੀ ਉਹ ਜਿਹੜੇ ਪੰਦਰਾਂ ਵੀਹ ਲੀਟਰ ਦੁੱਧ ਦਿੰਦੀ ਹੈ ਉਹ ਇਹਨੂੰ, ਤੇ ਇੱਕ ਨਗੀਨਾ ਹੋਰ ਦਿਖਾਉਣਾ ਉਹਨੂੰ, ਇਹਨਾਂ ਦੋਨਾਂ ਵਾਸਤੇ ਇੱਕ ਗਾਂ ਸਪੈਸ਼ਲ ਲਿਆ ਰੱਖੀ ਹੈ ਵੀ ਘੋੜੀਆਂ ਦੇ ਦੁੱਧ ਦੀ ਟੋਟ ਨਾ ਮੰਨ ਜਾਣ ਇਹ, ਤਾਂ ਕਰਕੇ ਹੁਣ ਇੱਕ ਗਾਂ ਰਹੀ ਹੈ।
ਹਾਂਜੀ
ਇਹ ਹੁੰਦਾ ਅਸਲ ਘੋੜਾ ਪਾਲਕ ਤੇ ਅਸਲ ਸ਼ੌਂਕ। ਤੇ ਇਹ ਆ ਗਈ ਜੀ ਆਪਣੀ ਨਾਂ ਇਹਦਾ ਬਈ ਕੁਦਰਤ, ਹਨਾ?
ਹਾਂਜੀ, ਕੁਦਰਤ।
ਕੁਦਰਤ, ਇਹ ਆ ਗਈ ਕੁਦਰਤ। ਮੈਂ ਇਹਦਾ ਨਾਂ ਰੱਖਿਆ ਸੁਰਮੇ ਵਾਲੀ। ਹੁਣ ਤੁਹਾਨੂੰ ਦਿਖਾਵਾਂਗੇ ਇਹ ਤੋਂ ਬਾਅਦ ਦੋ ਟੌਪ ਦੇ ਵਛੇਰੇ ਇਸ ਫਾਰਮ ਦੇ ਵਿੱਚ ਜਿਹੜੇ ਇਸ ਟਾਈਮ ਤਿਆਰ ਹੋ ਰਹੇ ਆ। ਲਓ ਜੀ, ਜਿਵੇਂ ਤੁਹਾਨੂੰ ਕਿਹਾ ਸੀਗਾ ਕਿ ਤੁਹਾਨੂੰ ਦੋ ਬਹੁਤ ਟੌਪ ਦੇ ਵਛੇਰੇ ਵਿਖਾਉਣੇ ਆ, ਤੇ ਬਾਈ ਭਿੰਦੇ ਤੋਂ ਆਪਾਂ ਜਾਣਕਾਰੀ ਲੈਣੇ ਆ। ਸੱਜੇ ਪਾਸੇ ਵਾਲਾ ਜਿਹੜਾ ਬੱਚਾ ਹੈ, ਜਿਹੜਾ ਬਾਈ ਰਾਜ ਦੇ ਹੱਥ 'ਚ ਹੈ, ਇਹਦੀ ਕੀ ਡਿਟੇਲ ਹੈ, ਤੇ ਜਿਹੜਾ ਗਣੇਸ਼ ਦੇ ਹੱਥ 'ਚ ਹੈ ਇਹਦੀ ਕੀ ਡਿਟੇਲ ਹੈ? ਦੱਸੋ ਵੀਰੇ, ਕਿਹੜੇ ਦੱਸੋਗੇ ਪਹਿਲਾਂ?
ਇਹਦੀ ਦੱਸ ਦਿੰਦੇ ਜੀ।
ਚਲੋ ਜੀ, ਇਹਦੀ ਦੱਸੋ ਬਾਈ।
ਇਹਦੀ ਮਾਂ ਅਰਜਨ ਰੋਲੀ ਵਾਲੇ ਦੀ ਆ ਤੇ ਆਪ ਇਹ ਭਾਗਸਰ ਵਾਲੇ ਸੁਲਤਾਨ ਦਾ, ਵੱਡੇ ਘੋੜੇ ਦਾ।
ਠੀਕ ਹੈ ਜੀ, ਠੀਕ ਹੈ। ਇਹ ਸੁਲਤਾਨ ਭਾਗਸਰ ਦਾ ਡਾਇਰੈਕਟ ਆ ਗਿਆ ਤੇ ਮਾਂ ਆ ਗਈ ਇਹਦੀ ਅਰਜਨ ਰੌਲੀ ਵਾਲੇ ਦੀ। ਇਹਦੀ ਮਾਂ ਬਈ ਆਪਣੇ ਕੋਲ ਹੀ ਆ?
ਹਾਂਜੀ। ਨਹੀਂ, ਗਾਹਾਂ ਫਰੈਂਡ ਕੋਲ ਆ ਜੀ ਇਹ।
ਅੱਛਾ, ਫਰੈਂਡ ਕੋਲ ਆ। ਤੇ ਇਹਦੀ ਬਈ ਉਮਰ ਕਿੰਨੀ ਹੋ ਗਈ ਬੱਚੇ ਦੀ?
ਹੂੰ। ਉਮਰ ਇਹਦੀ ਗਿਆਰਾਂ ਮਹੀਨੇ ਹੋ ਗਈ ਜੀ।
ਗਿਆਰਾਂ ਮਹੀਨੇ ਉਮਰ ਹੋ ਗਈ ਜੀ ਬੱਚੇ ਦੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਹੱਡਾ ਪੈਰਾਂ ਦਾ ਦੇਖ ਲਓ ਤੁਸੀਂ, ਕੰਨਾਂ ਦਾ ਵੇਖ ਲਓ, ਕੁੰਡੀਦਾਰ ਕੰਨ ਹੈ, ਪੂਰਾ ਸੁਨੱਖਾ, ਮੂੰਹ ਮਹਾਂਦਰੇ ਦਾ ਤੇ ਬਾਲ ਪੋਰੀਆਂ ਦਾ ਜਮਾ ਕਲੀਅਰ ਆ। ਤੇ ਇਹ ਬੱਚਾ ਬਈ ਤੁਸੀਂ ਕਹਿੰਦੇ ਸੀ ਵੀ ਆਪਾਂ ਦੇਣ ਦਾ ਮਨ ਬਣਾਉਣੇ ਆ, ਇਹ ਬੱਚਾ ਦੇਣ ਦਾ ਮਨ ਬਣਾਉਣੇ ਆ ਕਿਉਂ?
ਇਹ ਹਾਂਜੀ, ਇਹ ਦੇ ਦਾਂਗੇ ਹੁਣ।
ਬਾਈ ਕੋਲੇ ਇੱਕ ਵਛੇਰਾ ਘਰੇ ਹੋਰ ਜਨਮ ਲੈ ਚੁੱਕਿਆ, ਇਸ ਕਰਕੇ ਬਾਈ ਕਹਿੰਦੇ ਫਿਰ ਸਾਰੇ ਵਛੇਰੇ ਵਛੇਰੇ ਹੋ ਗਏ ਨਾ, ਤਾਂ ਕਮੀ ਕੋਈ ਨਹੀਂ। ਕਿਤੇ ਤੁਸੀਂ ਐਂ ਸੋਚੋ ਵੀ ਵੇਚਣ ਲੱਗੇ ਐ, ਖਬਰੇ ਕੋਈ ਕਮੀ ਹੋਊਗੀ ਤਾਂ ਵੇਚਦੇ ਆ। ਕਿਉਂ ਪਿੰਦੇ ਬਾਈ?
ਬਿਲਕੁਲ ਜੀ, ਬਿਲਕੁਲ।
ਕਮੀ ਨਹੀਂ ਹੈਗੀ, ਆ ਕੇ ਪੂਰਾ ਭਾਂਡਾ ਟਣਕਾ ਕੇ ਲੈ ਜਿਓ ਬਾਈ। ਤੇ ਰੇਟ ਦੀ ਗੱਲ ਬਾਈ ਨਾਲ ਤੁਸੀਂ ਜਿਹੜਾ ਨੰਬਰ ਦਿੱਤਾ ਹੋਇਆ ਆਪਾਂ ਉਸ ਤੇ ਕਰ ਲਿਓ। ਤੇ ਬਾਕੀ ਐਡਰੈਸ ਹੈ ਜਿਹੜਾ ਉਹ ਬਾਈ ਨੇ ਤੁਹਾਨੂੰ ਪਹਿਲਾਂ ਦੱਸਤਾ, ਬਲਾਚੌਰ ਦੇ ਜਮਾ ਨਾਲ ਪਿੰਡ ਹੈ ਜਗਤਪੁਰ। ਤੇ ਹੁਣ ਡਿਟੇਲ ਲਵਾਂਗੇ। ਇਹ ਆ ਗਿਆ ਜੀ ਡਾਇਰੈਕਟ ਸਮੁੰਦਰ ਦਾ, ਜਿਹਨੂੰ ਨੁਕਰਿਆਂ ਦਾ ਥੰਮ ਕਿਹਾ ਜਾਂਦਾ ਹੈ। ਤੇ ਮਾਂ ਇਹਦੀ ਬਾਈ ਕਿਹੜੀ ਹੈਗੀ ਭਿੰਦੇ ਬਾਈ?
ਮਾਂ ਇਹਦੀ ਜੈਵੀਰ ਘੋੜੇ ਦੀ ਹੈ ਜੀ, ਉਹ ਵੀ ਨੁਕਰੀ।
ਠੀਕ ਹੈ। ਤੇ ਮੰਨ ਲਓ ਇਹ ਦੋਨਾਂ ਪਾਸਿਓਂ ਨੁਕਰਾ ਖਾਨਦਾਨ ਲਈ ਫਿਰਦਾ।
ਬਿਲ ਬਿਲਕੁਲ ਜੀ।
ਠੀਕ ਹੈ। ਇਹ ਹੈ ਜੀ ਪਿਓਰ ਵਾਈਟ ਗੋਲਡ, ਤੇ ਵਾਈਟ ਗੋਲਡ ਇਹ ਵੀ ਹੈ ਕਿਉਂ ਖਾਨਦਾਨ ਇਹਦਾ ਵੀ ਨੁਕਰਾ ਹੀ ਆ।
ਦੋਨੇ ਵੱਡੇ ਆ।
ਮੈਨੂੰ ਲੱਗਦਾ ਚੰਬੀਆਂ ਚੁੰਬੀਆਂ ਤੋਂ ਨੁਕਰੇ ਤੁਸੀਂ ਮੈਨੂੰ ਲੱਗਦਾ ਕੋਈ ਵੀ ਨਹੀਂ ਲੈ ਰੱਖਿਆ, ਸਾਰਾ ਨੁਕਰਿਆਂ ਦਾ ਹੀ ਖਾਨਦਾਨ ਹੈ, ਹਨਾ?
ਨਹੀਂ, ਬਿਲਕੁਲ ਜੀ,
ਪਿਓ ਵਾਲੇ ਪਾਸੇ ਵੀ ਨੁਕਰਾ, ਮਾਂ ਵਾਲੇ ਪਾਸੇ ਵੀ ਨੁਕਰਾ, ਨੁਕਰਿਆਂ ਚੋਂ ਨੁਕਰੇ ਕੱਢੀ ਆਉਂਦੇ ਹੋ। ਤਾਂ ਇਹ ਬੱਚਾ ਮੈਨੂੰ ਲੱਗਦਾ ਬਈ ਤੁਸੀਂ ਤਿਆਰ ਕਰਨਾ ਇਹਨੂੰ, ਮੈਨੂੰ ਲੱਗਦਾ ਉਹਦੇ ਕੋਲੋਂ ਫਿਰ ਮੇਲੇ ਲਾਇਆ ਕਰੋਗੇ ਹੈ।
ਬਿਲਕੁਲ ਜੀ, ਬਿਲਕੁਲ। ਇਹ ਤਿਆਰ ਕਰਨਾ, ਹਾਂਜੀ। ਦੇਖੋ ਹਾਂਜੀ।
ਤੇ ਇਹ ਬਾਈ ਤੰਦਰੁਸਤੀ ਬਖਸ਼ੇ ਮਹਾਰਾਜ। ਤੇ ਇਹਦਾ ਨਾਂ ਕੀ ਰੱਖਿਆ ਬਾਈ?
ਇਹਦਾ ਸ਼ੇਰੇ ਪੰਜਾਬ।
ਅੱਛਾ, ਵਾਕਈ ਯਾਰ ਬਾਈ ਜਿੰਨਾ ਸੁਨੱਖਾ ਬੱਚਾ ਉਸ ਤੋਂ ਜ਼ਿਆਦੇ ਜੁੱਸੇ ਵਾਲਾ ਨਾਮ ਸ਼ੇਰੇ ਪੰਜਾਬ, ਇਹ ਮਹਾਰਾਜਾ ਰਣਜੀਤ ਸਿੰਘ ਵਾਲਾ ਨਾਮ ਰੱਖਿਆ ਤੁਸੀਂ ਹੈ ਸ਼ੇਰੇ ਪੰਜਾਬ।
ਹਾਂਜੀ,
ਕੰਨਾਂ ਦੀ ਦੇਖੋ ਟਿੱਪ ਨਾਲ ਟਿੱਪ ਮੇਲਦਾ, ਐ ਨਹੀਂ ਵੀ ਇਧਰੋਂ ਕੋਈ ਸੂਤ ਉੱਤੇ ਚੜਾ ਦੇ ਜਾਂ ਇਧਰੋਂ ਉੱਤੇ ਚੜਾ ਦੇ, ਹਨਾ, ਜਮਾ ਮੇਲ ਕੇ ਤੇ ਉੱਥੇ ਰੋਕ ਦਿੰਦਾ।
ਬਿਲਕੁਲ। ਨਹੀਂ, ਬਿਲਕੁਲ।
ਤੇ ਸੇਮ ਇਹਦਾ ਹੈ, ਜਮਾ ਹੀ ਸੇਮ ਹੈ ਇਹਦਾ ਵੀ ਉਵੇਂ ਹੀ ਆ ਬਈ।
ਇਹਦਾ ਵੀ ਇਦਾਂ ਹੀ ਆ। ਹਾਂਜੀ ਹਾਂਜੀ।
ਜਦੋਂ ਅਗਰ ਆ ਦੇਖ ਕਿਉਂ ਕਰ ਗਿਆ ਉੱਥੇ ਹੀ।
ਹੂੰ।
ਮੈਂ ਹੁਣ ਗੌਰ ਕੀਤਾ, ਮੈਂ ਉਹਦੇ ਕੰਨਾਂ ਤੋਂ ਬਾਅਦ ਇਹਦੇ ਕੰਨਾਂ ਤੇ ਗੌਰ ਕੀਤਾ ਵੀ ਇਹਦੇ ਕਿਵੇਂ ਹੈ, ਕੰਨ ਦੋਨਾਂ ਦੇ ਇੱਕੋ ਜਿਹੇ ਇਹਨਾਂ ਦੇ। ਤਾਂ ਇਹ ਆ ਗਏ ਬਈ ਆਪਣੇ ਫਾਰਮ ਦੇ ਉਹ ਨਗੀਨੇ ਜਿਨ੍ਹਾਂ ਨੂੰ ਆਪਾਂ ਤਿਆਰ ਕਰ ਰਹੇ ਹਾਂ।
ਹਾਂਜੀ।
ਤੇ ਹੁਣ ਜਿਹੜੇ ਬੱਚੇ ਕਰਕੇ ਇਹਨੂੰ ਦੇਣ ਦਾ ਮਨ ਬਣਾਇਆ, ਹੁਣ ਉਹ ਬੱਚਾ ਤੁਹਾਨੂੰ ਦਿਖਾਵਾਂਗੇ ਪੈਡਕ 'ਚ ਛੱਡ ਕੇ, ਨਾਲ ਉਹਦੀ ਮਾਂ ਵੀ ਆਊਗੀ। ਲਿਆਓ ਬਈ ਉਹਨੂੰ। ਲਓ ਜੀ, ਆਹ ਉਹ ਬੱਚਾ ਜਿਹਦੇ ਕਰਕੇ ਜਿਹੜਾ ਪਿਛਲਾ ਵਛੇਰਾ ਬਾਈ ਨੇ ਆਖਿਆ ਵੀ ਉਹ ਆਪਾਂ ਸੇਲ ਕਰ ਦਿਆਂਗੇ, ਇਹ ਬੱਚਾ ਹੁਣ ਬਾਈ ਦਾ ਮਨ ਹੈ ਵੀ ਇਹਨੂੰ ਤਿਆਰ ਕਰਨਾ। ਤੇ ਭਿੰਦੇ ਬਾਈ, ਆਹ ਬੱਚੇ ਦੀ ਕੀ ਡਿਟੇਲ ਹੈ ਜੀ, ਇਹ ਦੱਸੋ।
ਇਹ ਬੱਚਾ ਜੀ ਆਪ ਅਰਜਨ ਰੋਲੀ ਵਾਲੇ ਦਾ, ਤੇ ਮਾਂ ਇਹਦੀ ਆ ਖੜੀ ਆ ਦਲਸ਼ੇਰ ਕਾਕੀ ਦੀ।
ਠੀਕ ਹੈ, ਇਹ ਬਾਈ ਮਾਂ ਇਹਦੀ ਦਲਸ਼ੇਰ ਕਾਕੀ ਦੀ, ਤੇ ਇਹ ਬਾਈ ਬਹੁਤ ਵੱਡੀ ਹਾਈਟ ਦੀ ਘੋੜੀ ਹੈ ਯਾਰ, ਹੈ
ਇਹ ਵੀ ਹਾਂਜੀ ਤਰੇਹਠ ਚੌਂਹਠ ਇੰਚ ਦੀ ਹੈਗੀ ਆ।
ਤਰੇਹਠ ਚੌਂਹਠ ਇੰਚ ਦੀ ਘੋੜੀ ਦਲਸ਼ੇਰ ਕਾਕੀ ਦੀ। ਤੇ ਇਹਦੀ ਘੋੜੀ ਦੀ ਮਾਂ ਵਾਲੇ ਪਾਸੇ ਲਾਈਨ
ਘੋੜੀ ਦੀ ਇਹਦੀ ਮਾਂ ਆਪ ਦੀ ਹੈਗੀ ਆ ਬਰਗਾੜੀ ਵਾਲੇ ਅਨਮੋਲ ਰਤਨ ਦੀ ਘੋੜੇ ਦੀ।
ਅਨਮੋਲ ਰਤਨ ਦੀ।
ਹਾਂਜੀ,
ਮੰਨ ਲਓ ਮਾਂ ਵਾਲੇ ਪਾਸੇ ਵੀ ਇਹ ਸਿਰੇ ਸੱਟ ਹੈ ਤੇ ਪਿਓ ਵਾਲੇ ਪਾਸਿਓਂ ਵੀ, ਤੇ ਅੱਗੇ ਫਿਰ ਬੱਚੇ ਨੇ ਤਾਂ ਹੋਣਾ ਹੀ ਆ।
ਬਿਲ ਬਿਲਕੁਲ ਜੀ, ਬਿਲਕੁਲ।
ਤੇ ਬੱਚਾ ਆ ਗਿਆ ਜੀ ਇਹ ਅਰਜਨ ਰੌਲੀ ਦਾ। ਤੇ ਬੱਚੇ ਦਾ ਤੁਸੀਂ ਕਰੰਟ ਚੈੱਕ ਕਰੋ ਬਈ, ਇਹ ਕਿੰਨੇ ਟਾਈਮ ਦਾ ਹੋ ਗਿਆ ਬੱਚਾ?
ਇਹ ਹੋ ਗਿਆ ਦੋ ਮਹੀਨਿਆਂ ਦਾ।
ਇਹ ਦੋ ਮਹੀਨਿਆਂ ਦਾ। ਤਾਂ ਕੁਝ ਕੁ ਸ਼ਾਰਟ ਬਈ ਇਹਦੇ ਨਾਲ ਅਸੀਂ ਹੁਣ ਪੈਡਕ 'ਚ ਛੱਡ ਕੇ ਲਾਵਾਂਗੇ, ਇੱਥੇ ਇਹਨੂੰ ਭੱਜਣ ਨੂੰ ਥਾਂ ਨਹੀਂ ਹੈਗੀ। ਤੇ ਬੱਚੇ ਨੂੰ ਆਇਆ ਮੈਂ ਥੋੜੀ ਕਰਨੀ ਹੈ ਮਸਤੀ, ਸਾਨੂੰ ਐ ਵੀ ਇਹ ਬਾਹਰ ਕਿਧਰੇ ਕੋਈ ਸੱਟ ਨਾ ਖਾ ਲੇ। ਹੁਣ ਘੋੜੀ ਵੀ ਅਸੀਂ ਅੰਦਰ ਛੱਡਾਂਗੇ ਤੇ ਬੱਚਾ ਵੀ ਅੰਦਰ ਛੱਡਾਂਗੇ। ਤੇ ਜਿਹੜੇ ਦੂਜੇ ਸ਼ੌਂਕ ਹੈ ਬਾਈ ਦੇ, ਉਹ ਵਿੱਚ ਵਿੱਚ ਅਸੀਂ ਸਾਰਿਆਂ ਦੀਆਂ ਕਲਿੱਪਾਂ ਲਾਵਾਂਗੇ ਵੀ ਕੀ ਕੁਛ ਬਾਈ ਦੇ ਫਾਰਮ ਤੇ ਬਾਈ ਨੇ ਆਪਦੇ ਸ਼ੌਂਕ ਨੂੰ ਰੱਖਿਆ ਹੋਇਆ। ਤੇ ਕਮੈਂਟ ਕਰਕੇ ਤੁਸੀਂ ਦੱਸਣਾ ਜ਼ਰੂਰ ਆ ਵੀ ਤੁਹਾਨੂੰ ਬਾਈ ਭਿੰਦੇ ਦਾ ਸ਼ੌਂਕ ਕਿਵੇਂ ਲੱਗਿਆ। ਦੋ ਕਮੈਂਟ ਬਾਈ ਭਿੰਦੇ ਦੇ ਸ਼ੌਂਕ ਵਾਸਤੇ ਤੇ ਬਾਹਰਲੇ ਪੰਜਾਬੀਆਂ ਵਾਸਤੇ ਜਿਹੜਾ ਬਾਈ ਨੇ ਸੁਨੇਹਾ ਪਹਿਲਾਂ ਵੀ ਦਿੱਤਾ ਸੀ, ਹੁਣ ਬਾਈ ਤੋਂ ਫੇਰ ਪੁੱਛਦੇ ਆ ਬਾਈ ਕੀ ਕਹਿਣਾ ਚਾਹੋਗੇ ਜਿਹੜੇ ਸੱਜਣ ਮਿੱਤਰ ਪੰਜਾਬ ਛੱਡ ਕੇ ਬਾਹਰਲੇ ਮੁਲਕਾਂ 'ਚ ਕਮਾਈਆਂ ਕਰਨ ਗਏ ਤੇ ਉੱਥੇ ਹੀ ਵਸ ਗਏ, ਜਿਨ੍ਹਾਂ ਨੇ ਇੱਥੋਂ ਆਪਦੇ ਘਰ ਬਾਰ ਜ਼ਮੀਨ ਨਾ ਥੇ ਸਭ ਖਤਮ ਕਰਤਾ
ਕਹਿਣਾ ਕੀ ਹੈ, ਹੁਣ ਉਹ ਦੌੜ ਚ ਆ ਦੇਖੋ ਜੀ ਅੱਜ ਕੱਲ੍ਹ ਸਾਰੀ ਦੁਨੀਆ, ਉੱਥੇ ਵੀ ਇਹੀ ਹੈ ਕਿ ਮੈਂ ਵੱਧ ਬਣਾ ਲਾਂ, ਮੈਂ ਵੱਧ ਬਣਾ ਲਾਂ, ਹਨਾ।
ਤੇ ਜਾਣਾ ਬਾਈ ਨਾਲ ਕੁਝ ਵੀ ਨਹੀਂ।
ਕੁਛ ਨਹੀਂ ਜਾਣਾ, ਕੁਛ ਨਹੀਂ ਜਾਣਾ। ਹੁਣ ਉਹੀ ਚੱਕਰ ਹੈ।
ਤੇ ਆਪਾਂ ਉਹਨਾਂ ਨੂੰ ਇੱਕ ਰਿਕੁਐਸਟ ਕਰ ਸਕਦੇ ਹਾਂ, ਹਨਾ, ਕਿ ਬਈ
ਕੋਈ ਨਹੀਂ ਬਾਈ ਮੰਨਦਾ, ਕੋਈ ਨਹੀਂ ਰਿਕੁਐਸਟ ਮੰਨਦਾ। ਇਹ ਆਪੇ ਜਦ ਜਦ ਮੁੜਦਾ ਬੰਦਾ ਮੁੜਦਾ ਹਨਾ।
ਨਹੀਂ ਆਏ ਯਾਰ, ਦੇਖ ਬਈ, ਨਹੀਂ ਤੁਸੀਂ ਵੀ ਤਾਂ ਮੰਨੇ ਹੀ ਹੋ, ਤੁਹਾਡੇ ਵੀ ਮਨ 'ਚ ਤਾਂ ਇਹ ਹੀ ਹੈ, ਕੀ ਪਤਾ ਯਾਰ ਤੁਹਾਡੀ ਸੁਣ ਕੇ ਕਿਸੇ ਦੇ ਮਨ 'ਚ ਆ ਜੇ।
ਬਿਲਕੁਲ। ਹੁਣ ਆਪਣੇ ਜਿੱਦਾਂ ਮੇਰੇ ਸਰਕਲ 'ਚ ਮੈਂ ਦੱਸਦਾ ਜਿੱਦਾਂ ਕਿ ਆਪਾਂ ਜਿੰਨੇ ਫਰੈਂਡ ਸਰਕਲ ਉੱਥੇ ਆ, ਹੁਣ ਕਈ ਜਾਣੇ ਆਪਾਂ ਗਾਹਾਂ ਕੁਛ ਨਾ ਕੁਛ ਕਰਨ ਲੱਗ ਗਏ।
ਜੀ ਠੀਕ ਆ ਜੀ।
ਜਿੱਦਾਂ ਮੇਰਾ ਇੱਕ ਫਰੈਂਡ ਹੈ, ਜਿੱਦਾਂ ਬਹੁਤ ਵਧੀਆ ਉੱਥੇ ਕੰਮ ਕਰ, ਸਾਰਾ ਕੁਛ ਵਧੀਆ ਆ, ਉਹਨੇ ਚੱਕੀ ਤੇ ਕੋਹਲੂ ਲਾਇਆ।
ਕਿੱਥੇ?
ਉਹਨੇ ਲਾ ਉਹ ਮੇਰਾ ਹੈਗਾ, ਉਹ ਹੈਗਾ ਆ ਤੁਹਾਡੇ ਤੁਹਾਡੇ ਉੱਥੇ ਹੀ ਆ, ਨਾਮ ਉਹਦਾ, ਪਿੰਡ ਦਾ ਨਾਮ ਨਹੀਂ ਚੇਤਾ ਆ ਰਿਹਾ, ਬੁੱਟਰ।
ਅੱਛਾ, ਠੀਕ ਹੈ,
ਹਾਂਜੀ, ਬੁੱਟਰਾਂ। ਅਤੇ ਉਹਨੇ ਇੱਥੇ ਹੁਣ ਆਪਣਾ ਕੰਮ ਥੋੜ੍ਹਾ ਜਿਹਾ ਚਲਾ ਲਿਆ ਆਟੇ ਦਾ ਅਤੇ ਕੋਹਲੂ ਦਾ, ਹੈ ਨਾ।
ਹੂੰ,
ਤਾਂ ਇੱਦਾਂ ਹੁਣ ਹੌਲੀ ਹੌਲੀ ਆਪਾਂ ਕਰਨ ਲੱਗ ਗਏ, ਆਪਾਂ ਤਾਂ ਸਾਡਾ ਸਰਕਲ ਸਾਰਾ ਪਿੱਛੇ ਥੋੜ੍ਹਾ ਥੋੜ੍ਹਾ ਕਿ ਫਿਰ ਜਿੱਦਾਂ ਪਹਿਲਾਂ ਤੁਹਾਨੂੰ ਕਹਿ ਕੇ ਹਟਿਆ।
ਠੀਕ ਹੈ। ਮੰਨ ਲਓ ਇੱਕ ਨੂੰ ਦੇਖ ਕੇ ਇੱਕ ਦਾ ਮਨ ਬਦਲਦਾ ਹੀ ਹੈ, ਤਾਂ ਹੁਣ ਤੁਹਾਨੂੰ ਦੇਖ ਕੇ ਜੇ ਇੱਕ ਬਦਲਿਆ, ਉਹ ਇੱਕ ਨੂੰ ਦੇਖ ਕੇ ਕੋਈ ਇੱਕ ਬਦਲੂਗਾ।
ਹੂੰ ਬਿਲਕੁਲ। ਦੋ ਹੋਰ ਤਿਆਰ ਆ ਹਜੇ ਸਾਡੇ ਥੋੜ੍ਹਾ ਥੋੜ੍ਹਾ।
ਹਾਂ, ਅੱਛਾ, ਦੋ ਹੋਰ ਤਿਆਰ ਆ। ਤਾਂ ਆਏ ਆ ਬਈ ਜੀ, ਸਦਕੇ ਜਾਓ, ਹਰ ਬੰਦਾ ਪੈਸੇ ਦੀ ਦੌੜ ਵਾਸਤੇ ਭੱਜ ਰਿਹਾ ਹੈ, ਪਰ ਪੱਕੇ ਪੈਰੀ ਨਾ ਜਾਓ। ਜਿਹੜੇ ਆਪਣੇ ਪੁਰਖਿਆਂ ਦੀਆਂ ਜ਼ਮੀਨਾਂ, ਆਪਣੇ ਜਿਹੜੇ ਪੁਰਖਿਆਂ ਦੇ ਘਰ ਹੈ, ਉਹਨਾਂ ਨੂੰ ਛੱਡ ਕੇ, ਉਹਨਾਂ ਨੂੰ ਵੇਚ ਕੇ ਪੱਕੇ ਉੱਥੇ ਨਾ ਵਸੋ। ਇਹੀ ਰਾਜਵੀਰ ਜਵੰਦੇ ਬਾਈ ਨੇ ਕਿਹਾ ਸੀਗਾ। ਖੈਰ ਉਹ ਅੱਜ ਆਪਣੇ ਵਿੱਚ ਨਹੀਂ ਰਹੇ, ਪਰ ਉਹਨਾਂ ਦੀ ਗੱਲ ਨੂੰ ਜੇਕਰ ਅਸੀਂ ਥੋੜ੍ਹਾ ਜਿਹਾ ਵੀ ਅਮਲ ਕਰੀਏ ਤਾਂ ਸ਼ਾਇਦ ਅਸੀਂ ਆਪਣੇ ਪੰਜਾਬ ਨੂੰ, ਪੰਜਾਬੀਅਤ ਨੂੰ ਬਚਾ ਸਕਦੇ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।